ਇਨਸਾਨ ਤਾਂ ਦੂਰ ਦੀ ਗੱਲ ਹੈ, ਜੇਕਰ ਤੁਸੀਂ ਕਿਸੇ ਜਾਨਵਰ ਨੂੰ ਵੀ ਮਾਰਦੇ ਹੋ, ਉਹਦੇ ਵਾਸਤੇ ਵੀ ਕਾਨੂੰਨ ਹੈ। ਇਨਸਾਨੀਅਤ ਨਾਤੇ ਵੀ ਉਹ ਚੀਜ਼ ਗਲਤ ਹੈ, ਅਸੀਂ ਇਸ ਦਾ ਸਮਰਥਨ ਨਹੀਂ ਕਰਦੇ। ਤੁਹਾਡੇ ਬੱਚਿਆਂ ਦੇ ਹੱਥ ਦੇ ਵਿੱਚ ਜੇਕਰ ਮੋਬਾਈਲ ਹੈ ਤਾਂ ਉਸ ਮੋਬਾਈਲ ਤੇ ਨਾ ਚਾਹੁੰਦੇ ਹੋਏ ਵੀ ਦਸ ਦੇ ਵਿੱਚੋਂ ਇੱਕ ਵੀਡੀਓ ਤੁਹਾਨੂੰ ਅਜਿਹੀ ਮਿਲੂਗੀ ਜਿਹਦੇ ਤੇ ਮਾਪਿਆਂ ਨੂੰ ਇਤਰਾਜ਼ ਹੋਊਗਾ। ਇੱਕ ਨਵੀਂ ਵੀਡੀਓ ਤੁਸੀਂ ਕੱਲ੍ਹ ਤੋਂ ਦੇਖੀ ਹੋਣੀ ਆ, ਬਾਬਾ ਹਰਜੀਤ ਸਿੰਘ ਰਸੂਲਪੁਰ ਹੋਰਾਂ ਦੀ, ਗੱਡੀ ਦੇ ਵਿੱਚ ਬੈਠੇ ਆ, ਉਹ ਕਹਿ ਰਿਹਾ ਕਿ ਪਿਰਤ ਗਲਤ ਹੈ, ਇਹ ਨਹੀਂ ਹੋਣਾ ਚਾਹੀਦਾ। ਜੇਕਰ ਕਿਸੇ ਇਨਫਲੂਐਂਸਰ ਨੂੰ ਕਿਸੇ ਦੀ ਧਮਕੀ ਆਉਂਦੀ ਹੈ ਤਾਂ ਮੇਰੇ ਨਾਲ ਸੰਪਰਕ ਕਰੋ।
ਨਾ ਤਾਂ ਕਿਸੇ ਦੇ ਨਾਮ ਦੀ ਵਿਰੋਧਤਾ ਹੈ, ਨਾ ਕਿਸੇ ਦੇ ਬਾਣੇ ਦੀ ਵਿਰੋਧਤਾ ਹੈ, ਵਿਰੋਧਤਾ ਲੱਛਣਾਂ ਦੀ।
ਹੂੰ ਕਿਸ ਦੇ ਲੱਛਣ?
ਜਿਹੜੇ ਮਹਿਰੋਂ ਦੇ ਲੱਛਣ ਨੇ ਉਹ ਸਿੱਖ ਇਤਿਹਾਸ ਦੇ ਅੰਗੇਸਟ ਹੈ।
ਹੂੰ
ਔਰ ਸਿੱਖ ਕਿਸੇ ਮੰਨ ਲਓ ਬੀਬੀ ਨੂੰ ਗੱਡੀ ਚੜਾ ਦੇਵੇ, ਔਰ ਇਹਦੇ ਵਿੱਚ ਕੋਈ ਬਹਾਦਰੀ ਥੋੜੀ ਆ, ਕਾਇਰਤਾ ਇਹਨਾਂ ਦੀ।
ਹੂੰ
ਪਾਕਿਸਤਾਨ ਤੋਂ ਇਹਦੇ ਅੰਗੇਸਟ ਕੋਈ ਬੰਦਾ ਦੱਸੋ ਜਿਹੜਾ ਤੇ ਅੰਗੇਸਟ ਬੋਲਦਾ। ਤੁਸੀਂ ਦੱਸੋ, ਤੁਸੀਂ ਜਦੇ ਤੁਸੀਂ ਤੁਸੀਂ ਕੱਟਤਾ ਫੇ ਗੱਲ ਨੂੰ, ਤੁਸੀਂ ਇਹ ਨਾ ਨਾ ਕਹੋ, ਤੁਸੀਂ ਹਮਾਇਤ ਨਾ ਨਾ ਕਰੋ।
ਨਹੀਂ ਆਇਆ ਕੋਈ ਕੈਮਰੇ ਤੇ ਬੰਦੇ, ਰਲੀਆਂ ਮਿਲੀਆਂ ਪ੍ਰਤੀਕਿਰਿਆ, ਰਲੀਆਂ ਮਿਲੀਆਂ। ਮੈਂ
ਗੈਂਗਸਟਰ ਨੇ ਨਾਟ ਏ ਗੁਰੂ ਦਾ ਸਿੱਖ
ਪਲ ਮਹਿਰੋਂ ਗੈਂਗਸਟਰ ਹੈ ਤੁਹਾਡੇ ਮੁਤਾਬਕ?
ਸਮਰਥਕ। ਹਾਂ, ਯੈਸ, ਲੱਛਣਾਂ ਦੇ ਪਤਾ ਲੱਗਦਾ ਨਾ।
ਇਸ ਤੋਂ ਪਹਿਲਾਂ Amritpal Singh Mehron ਹੋਰਾਂ ਨੇ ਇਹ ਵੀ ਇਹ, ਕਿਉਂਕਿ ਪਬਲਿਕ ਡੋਮੇਨ ਦੇ ਅੰਦਰ ਹੈ, ਉਹਨਾਂ ਨੇ ਕਿਹਾ ਕਿ ਮੈਂ ਸਮਝਾਇਆ ਬਹੁਤ ਵਾਰ ਕਮਲ ਕੌਰ ਨੂੰ।
ਇੱਕ ਛੋਟੀ ਜੀ ਗੱਲ ਨੂੰ ਉਹ ਕਿਉਂ ਸਮਝਾਉਣ ਗਿਆ, ਉਹਦਾ ਕੀ ਰਿਲੇਸ਼ਨ ਸੀ ਉਹਦੇ ਨਾਲ? ਤੁਸੀਂ ਤੁਸੀਂ ਸਿੰਪਲ ਜੀ ਗੱਲ, ਤੁਸੀਂ ਤੁਸੀਂ ਸਿੰਪਲ ਜੀ ਗੱਲ ਕਰਦਾ, ਮੈਂ ਨਹੀਂ ਦੇਖ ਤਰਕ ਦੀ ਗੱਲ ਕਰ, ਤਰਕ ਠੀਕ ਨਹੀਂ ਹੈਗੀ ਇਹ ਕਿਸ।
ਜੇ ਸਮਾਜ ਦੇ ਵਿੱਚ ਕੁਝ ਗਲਤ ਹੋ ਰਿਹਾ, ਨਹੀਂ ਇਹ ਤਰਕ ਇਹ ਤਰਕ ਠੀਕ ਨਹੀਂ ਹੈ, ਇਹ ਤਰਕ ਠੀਕ ਨਹੀਂ ਹੈ, ਤੁਸੀਂ ਸਮਝੋ। ਕੋਈ ਨਸ਼ਾ ਤੁਹਾਡੇ ਬੱਚਿਆਂ ਦੀ ਤਲੀ ਤੇ ਧਰ ਜੂਗਾ ਬਾਹਰ ਤੁਰੇ ਫਿਰਦਿਆਂ ਦੇ, ਤੁਸੀਂ ਬਖਸ਼ੋਗੇ ਉਹਨੂੰ?
ਮੈਂ ਦੇਖੋ, ਮੈਂ ਲੀਗਲ ਮੈਂ ਕਹਾ
ਕੀ ਕਰੋਗੇ? ਕੀ ਕਰੋਗੇ? ਜਿਹੜੀਆਂ ਵੀਡੀਓ ਜਿਹੜੀਆਂ ਵੀਡੀਓ ਤੁਸੀਂ ਇੱਥੇ ਸਕਰੋਲ ਕਰਨ ਲੱਗ ਜਾਓ, ਆਪਾਂ ਮੋਬਾਈਲ ਚੱਕਦੇ ਹਾਂ, ਸਕਰੋਲ ਕਰਨ ਲੱਗਦੇ ਹਾਂ, ਮੈਂ ਕਹਿੰਦਾ ਦਸ ਵੀਡੀਓ ਲੰਘਣੀਆਂ ਨਹੀਂ ਜਦੋਂ ਕਮਲ ਕੌਰ ਦੀ ਇੱਕ ਵੀਡੀਓ ਆ ਜਾਊਗੀ।
ਮੇਰੇ ਮੇਰੇ ਕੋਲ ਨਹੀਂ ਆਈਆਂ, ਮੇਰੇ ਕੋਲ ਮੇਰੇ
ਤੁਸੀਂ ਜਸਟੀਫਾਈ ਕਰਦੇ ਹੋ ਇਸ ਗੱਲ ਨੂੰ? ਖੁੱਲ੍ਹ ਦੇ ਦੇਣੀ ਚਾਹੀਦੀ ਹੈ ਕਿ ਕੱਪੜੇ ਉਤਾਰੋ, ਵੀਡੀਓ ਬਣਾਓ?
ਆਲਰੇਡੀ ਤਾਰੇ ਵੇ ਨੇ ਲੋਕਾਂ ਦੇ, ਆਲਰੇਡੀ ਤਾਰੇ ਵੇ ਨੇ।
ਤੁਹਾਨੂੰ ਤੁਹਾਨੂੰ ਕੀ ਲੱਗਦਾ ਫਿਰ ਖੁੱਲ੍ਹ ਦੇ?
ਅੰਮ੍ਰਿਤਪਾਲ ਮਹਿਰੋਂ ਕੋਲ ਜਾਂ ਤਾਂ ਪੰਜਾਬ ਦੇ ਲੋਕ ਇਕੱਠੇ ਹੋ ਕੇ ਗਏ ਹੋਣ, ਜਾ ਕੇ ਉਹਨੂੰ ਦਰਖਾਸਤ ਦਿੱਤੀ ਹੋਵੇ ਵੀ ਤੂੰ ਸਾਡਾ ਬਾਪ ਹੈ, ਤੂੰ ਸਾਡਾ ਆਕਾ ਹੈ, ਵੀ ਆਹ ਬੀਬੀ ਨੂੰ ਹਟਾ।
ਕਰਕੇ ਬਾਹਰ ਨਿਕਲ ਜਾਣਾ।
ਫਿਰ Punjab ਦੀ ਧਰਤੀ ਤੇ ਤੁਹਾਨੂੰ ਲੱਗਦਾ ਹੈ ਕਿ ਸਿੱਖਾਂ ਦੇ ਬੱਚੇ, ਸਿੱਖਾਂ ਦੇ ਸਿੱਖਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਅਜਿਹੀਆਂ ਵੀਡੀਓ ਦੇਖ ਦੇਖ ਆਪਣੇ ਆਪਣੇ ਜੋ ਗੁਰੂ ਕਹਿ ਕੇ ਗਏ ਨੇ ਉਹਨਾਂ ਤੋਂ ਭਟਕ ਜਾਣ?
ਤੁਸੀਂ Punjab 'ਚ ਪੈਦਾ ਹੋਏ, ਸਿੱਖ ਪਰਿਵਾਰ 'ਚ ਪੈਦਾ ਹੋਏ ਹੋ, ਲੇਕਿਨ ਤੁਸੀਂ ਵੀ ਸਿੱਖੀ 'ਚ ਨਹੀਂ ਆਏ, ਤੁਸੀਂ ਸਿੱਖੀ 'ਚ ਨਹੀਂ ਆਏ ਹੈਗੇ।
ਹੂੰ ਹੂੰ
ਹੁਣ ਤੁਹਾਨੂੰ ਕਿ ਅਸੀਂ ਪ੍ਰੈਸ਼ਰਾਈਜ਼ ਕਰੀ? ਮੈਂ ਹਜੇ ਵਾਪਸ ਨਹੀਂ ਆਏ ਤੁਸੀਂ।
ਮੈਂ ਮੈਂ ਸੋਸ਼ਲ ਮੀਡੀਆ ਨੇ ਮੈਨੂੰ ਵੀ ਮੈਨੂੰ ਵੀ ਭਟਕਾਇਆ ਹੋ ਸਕਦਾ।
ਮੇਰੀ ਗੱਲ ਸੁਣੋ ਤੁਸੀਂ।
ਕੀ ਤੁਸੀਂ ਚਾਹੁੰਦੇ ਹੋ ਕਿ ਮੇਰੇ ਤੋਂ ਆਉਣ ਵਾਲੀ ਪੀੜ੍ਹੀ ਵੀ ਭਟਕੇ? ਪਰ ਮੈਨੂੰ ਐਂ ਲੱਗਦਾ ਵੀ ਤੁਸੀਂ ਆਪਣੀਆਂ ਗੱਲਾਂ ਦੇ ਨਾਲ ਇਹ ਕਹਿਣਾ ਚਾਹੁੰਦੇ ਹੋ ਕਿ ਅੱਖਾਂ ਮੀਚ ਕੇ ਬਹਿ ਜਾਓ, ਬਾਹਰ ਜੋ ਹੋ ਰਿਹਾ, ਆਪਣਾ ਘਰ ਦੇਖੋ।
ਦੇਖੋ
ਪਰ ਮੈਨੂੰ ਐਂ ਲੱਗਦਾ ਵੀ ਤੁਸੀਂ ਆਪਣੀਆਂ ਗੱਲਾਂ ਦੇ ਨਾਲ ਇਹ ਕਹਿਣਾ ਚਾਹੁੰਦੇ ਹੋ ਕਿ ਅੱਖਾਂ ਮੀਚ ਕੇ ਬਹਿ ਜਾਓ, ਬਾਹਰ ਜੋ ਹੋ ਰਿਹਾ, ਆਪਣਾ ਘਰ ਦੇਖੋ।
ਦੇਖੋ,
ਤੁਸੀਂ ਕਿਹਾ ਕਿ ਮੈਨੂੰ ਕੰਟੈਕਟ ਕਰੋ, ਕਿੰਨੇ ਵਲੌਗਰਾਂ ਨੇ, ਕਿੰਨੇ ਇਨਫਲੂਐਂਸਰਾਂ ਨੇ ਤੁਹਾਨੂੰ ਕੰਟੈਕਟ ਕੀਤਾ ਹੁਣ ਤੱਕ?
ਸੁਬਾਹ ਦਾ ਫੋਨ ਮੋਸਟਲੀ ਮੀਡੀਆ ਦਾ ਹੀ ਆਇਆ, ਹੋਰ ਕਿਸੇ ਦਾ ਨਹੀਂ ਆਇਆ। ਕਿਸੇ ਨੂੰ ਅੰਮ੍ਰਿਤਪਾਲ ਮਹਿਰੋਂ ਪਰੇਸ਼ਾਨ ਕਰਦਾ, ਤੰਗ ਕਰਦਾ, ਮੈਨੂੰ ਫੋਨ ਕਰੋ। ਮੇਰਾ ਇੰਸਟਾਗ੍ਰਾਮ ਤੇ ਬਾਬਾ ਹਰਜੀਤ ਸਿੰਘ ਰਸੂਲਪੁਰ, ਮੈਨੂੰ ਮੈਸੇਜ ਪਾ ਦਿਓ, ਮੈਂ ਤੁਹਾਡੇ ਘਰ ਆਊਂਗਾ, ਮੈਂ ਤੁਹਾਡੇ ਨਾਲ ਖੜਾ।
ਕੀ ਕਰੋ ਕੀ ਕਰੋਗੇ? ਰਾਖੀ ਕਰੋਗੇ ਉਹਨਾਂ ਦੀ?
ਕਿਉਂ ਨਹੀਂ ਕਰਾਂਗੇ?
ਬਹੁਤ ਸਾਰੇ ਨੇ ਜਿਨ੍ਹਾਂ ਨੂੰ ਧਮਕੀਆਂ ਜਾ ਰਹੀਆਂ, ਤੁਸੀਂ ਗਏ ਹੋ ਹੁਣ ਤੱਕ, ਪਹੁੰਚੋ ਉਹਨਾਂ ਦੇ ਘਰ?
ਕਾਨੂੰਨ ਹੈ।
ਤੁਸੀਂ ਉਤਰੋਗੇ ਮੈਦਾਨ 'ਚ ਕਿ ਸੋਸ਼ਲ ਮੀਡੀਆ ਤੇ ਸਾਰਾ ਕੁਝ ਬੰਦ ਹੋਵੇ ਕਾਨੂੰਨ ਦੇ ਦਾਇਰੇ ਦੇ ਅੰਦਰ?
ਮੇਰਾ ਮੈਂ ਜਿਹੜੀਆਂ ਮੇਰੇ ਵਿਚਾਰ ਨੇ ਉਹ ਸਮਝਾਉਣ ਦਾ ਹੀ ਕੰਮ ਕਰਦੇ ਨੇ। ਮੈਂ ਤੁਹਾਨੂੰ ਵੀ ਸਮਝਾ ਰਿਹਾ ਵੀ ਗੁਰੂ ਦਾ ਸਿੱਖ ਸਾਜੋ, ਸਿੰਘ ਸਾਜੋ, ਅੰਮ੍ਰਿਤ ਛਕ ਲਓ, ਦਾੜਾ ਪ੍ਰਕਾਸ਼ ਕਰ ਲਓ।
ਹੂੰ
ਤੁਸੀਂ ਮੇਰੀ ਗੱਲ ਤੇ ਸਮਝਣਾ ਨਹੀਂ ਸਮਝਣਾ ਨਾ, ਨਾ ਤੁਹਾਡੀ ਮਰਜ਼ੀ ਆ।
ਨਹੀਂ, ਇਹ ਤਾਂ ਤੁਸੀਂ ਆਪਣੀ ਸੋਚ ਰੱਖ ਲਈ, ਹੋ ਸਕਦਾ ਮੈਂ ਮੰਨ ਜਾ।
ਮੈਂ ਸਾਰੇ ਕਰ
ਜਦੋਂ ਤੁਸੀਂ ਮੇਰੇ ਘਰੇ ਆ ਕੇ ਮੈਨੂੰ ਸਮਝਾਉਣ ਆਓਗੇ ਕਿ ਮੈਨੂੰ ਚਾਰ ਕਥਾ ਸੁਣਾਓਗੇ, ਮੈਨੂੰ ਸੁਣਾਓਗੇ, ਹੋ ਸਕਦਾ ਮੈਂ ਮੰਨ ਜਾ ਜੀ।
ਮੈਂ ਚਲੋ ਮੈਨੂੰ ਹੋ ਸਕਦਾ ਕਿਉਂ ਤੁਹਾਨੂੰ ਆਲਰੇਡੀ ਕਥਾ ਹੁੰਦੀਆਂ ਨੇ, ਤੁਸੀਂ ਆਲਰੇਡੀ।
ਤੁਸੀਂ ਤੁਸੀਂ ਐਫਰਟ ਤਾਂ ਕਰੋ ਨਾ, ਕਿ ਤੁਸੀਂ ਐਫਰਟ ਤਾਂ ਸ਼ੁਰੂ ਕਰੋ ਕੋਈ, ਤੁਹਾਡੇ ਐਫਰਟ ਤੇ ਕੁਝ ਹੋਵੇ ਤਾਂ ਸਹੀ।
ਮੈਂ ਤੁਹਾਤੇ ਸ਼ੁਰੂ ਕਰ, ਮੈਂ ਅੱਜ ਤੁਹਾਤੇ ਜੇ ਇਹ ਗੁਰੂ ਦਾ ਸਿੰਘ ਸੱਜਦੇ, ਮੇਰੇ ਨਾਲ ਬੈਠਾ ਮੇਰਾ ਭਰਾ ਅੰਮ੍ਰਿਤ ਛਕਦਾ, ਬਾਣਾ ਪਾਉਂਦਾ, ਗੁਰੂ ਦੀ ਗੱਲ ਕਰਦਾ, ਤਾਂ ਤੁਸੀਂ ਜੋ ਕਹੋਗੇ ਮੈਂ ਕਰਨ ਨੂੰ ਤਿਆਰ ਹਾਂ ਯਾਰ।
ਤੁਸੀਂ ਮੈਨੂੰ ਸਮਝਾਉਣ ਆਓ, ਲਾਓ ਚਾਰ ਦਿਨ ਮੇਰੇ ਤੇ।
ਇਸ ਦੇ ਉੱਪਰ ਕੀ ਸਮਝਾਵਾਂ?
ਨਹੀਂ, ਗੱਲ ਨੂੰ ਗੱਲ ਨੂੰ ਨਾ ਤੁਸੀਂ ਡਾਇਵਰਟ ਨਾ ਕਰੋ ਖਾਲਸਾ ਜੀ, ਆਪਾਂ ਆਪਾਂ ਲਾਈਨ ਤੇ ਰਹੀਏ।
ਡਿਵਰਟ ਨਹੀਂ ਕਰ ਰਿਹਾ ਹੈਗਾ, ਉਹਦਾ ਕਾਰਨ
ਜਦੋਂ ਡਾਲਰ ਆਉਂਦੇ ਨੇ ਮਹੀਨੇ ਬਾਅਦ, ਡਾਲਰਾਂ ਨੇ ਲੋਕਾਂ ਦਾ ਦਿਮਾਗ ਇੰਨਾ ਖਰਾਬ ਕਰਤਾ ਕਿ ਉਹਨਾਂ ਨੇ ਆਪਣੇ ਬੱਚਿਆਂ ਨੂੰ ਵੀ ਵਿਸਾਰਤਾ। ਇਹ ਡਾਲਰਾਂ ਨੇ ਦਿਮਾਗ ਕੀਤਾ, ਦਿਮਾਗ ਖਰਾਬ ਕੀਤਾ, ਆਪਣੇ ਆਪ ਕੌਣ ਸਮਝੂਗਾ? ਜਿਹੜੇ ਬੰਦੇ ਅੱਜ ਇੱਕ ਮਹੀਨੇ ਦਾ ਵਰਗਲ ਕੰਟੈਂਟ ਪਾ ਕੇ ਦੋ ਦੋ ਢਾਈ ਢਾਈ ਲੱਖ, ਤਿੰਨ ਤਿੰਨ ਲੱਖ, ਇੱਥੋਂ ਤੱਕ ਕਿ ਦਸ ਦਸ ਲੱਖ ਰੁਪਏ ਕਮਾ ਰਹੇ ਆ, ਉਹਨਾਂ ਦਾ ਦਿਮਾਗ ਕਦੇ ਕੰਮ ਕਰੂ? ਨਹੀਂ, ਅੱਜ ਤੋਂ ਵੀਡੀਓ ਨਹੀਂ ਪਾਉਣੀ। ਤੁਹਾਨੂੰ ਲੱਗਦਾ, ਮੰਨਦੇ ਹੋ ਇਸ ਗੱਲ ਨੂੰ?
ਮੈਂ ਮੈਂ ਕਮਜ਼ੋਰ ਤੇ ਸਿੱਖ ਕਦੇ ਵਾਰ ਨਹੀਂ ਕਰਦਾ, ਕਮਜ਼ੋਰ ਤੇ ਕਦੇ ਸਿੱਖ ਵਾਰ ਨਹੀਂ ਕਰਦਾ, ਔਰਤ ਤੇ ਸਿੱਖ ਕਦੇ ਵਾਰ ਨਹੀਂ ਕਰਦਾ, ਬੱਚਿਆਂ ਤੇ ਕਦੇ ਵਾਰ ਨਹੀਂ ਕਰਦਾ।
ਇੰਦਰਾ ਗਾਂਧੀ ਔਰਤ,
ਇੱਕ ਵੀ ਆਇਰਨ ਲੇਡੀ ਤੀ, ਪ੍ਰਧਾਨ ਮੰਤਰੀ ਤੀ ਉਹ ਦੇਸ਼ ਦੀ,
ਪਰ ਠੀਕ ਕੀਤਾ ਸੀ ਉਹਨਾਂ ਨੇ। ਉਹਨੇ ਆਪਣੇ ਦਾਇਰੇ ਦੇ ਵਿੱਚ ਰਹਿ ਕੇ ਗਲਤ ਕੀਤਾ ਪੰਜਾਬ ਦੇ ਨਾਲ, ਪੰਜਾਬ ਦੇ ਲਈ।
ਉਹਨੇ ਭੁਗਤ ਲਿਆ।
ਉਹਨੇ ਇਹਨੇ ਵੀ ਗਲਤ ਕੀਤਾ, ਇਹਨੇ ਵੀ ਗਲਤ ਕੀਤਾ।
ਉਹਨੇ ਉਹਨੇ ਇਹਨੇ ਹਰਮੰਦਰ ਸਾਹਿਬ ਤੇ ਅਟੈਕ ਕੀਤਾ।
ਨਹੀਂ ਜ਼ਰੂਰੀ ਹੈ ਕੋਈ ਹਰਮੰਦਰ ਸਾਹਿਬ ਤੇ ਅਟੈਕ ਕਰੇ ਜੀ?
ਤੁਸੀਂ ਤੁਸੀਂ ਤਾਂ ਕਿਉਂ ਨਹੀਂ, ਤੁਸੀਂ ਕਿ ਤੁਸੀਂ ਤੁਸੀਂ ਗਲਤ ਗੱਲ ਹੈ।
ਹਰ ਬੰਦਾ ਹਰਮੰਦਰ ਸਾਹਿਬ ਤੇ ਅਟੈਕ ਕਰੇ ਫੇਰ ਉਹਨੇ ਫੇਰ ਉਹਦਾ ਸੋਧਾ ਲੱਗੂਗਾ। ਹਰ ਧਰਮ ਕਹਿੰਦਾ ਔਰਤ, ਮਜ਼ਲੂਮ, ਬੱਚਾ, ਬਜ਼ੁਰਗ ਨਹੀਂ ਹੱਥ ਚੁੱਕਣਾ ਚਾਹੀਦਾ, ਪਰ ਜੇ ਕੋਈ ਤੁਹਾਡੇ ਗਲਮੇ ਨੂੰ ਹੱਥ ਪਾਊਗਾ ਕੀ ਕਰੋਗੇ?
ਹੁਣ ਮੈਨੂੰ ਇੱਕ ਗੱਲ ਮੈਨੂੰ ਇੱਕ ਗੱਲ ਦੱਸ,
ਤੁਹਾਡੇ ਘਰ ਦੇ ਵਿੱਚ ਲਿਆ ਕੇ ਕੂੜਾ ਕਰਕਟ ਸੁੱਟ ਕੇ ਜਾਊਗਾ, ਕੀ ਕਰੋਗੇ?
ਤੁਹਾਡੇ ਘਰ ਕੂੜਾ ਸੁੱਟ ਕੇ ਆਈ?
ਨਹੀਂ, ਹਰ ਘਰ ਦੇ ਵਿੱਚ ਕੂੜਾ ਹੈ ਜੀ, ਹਰ ਘਰ ਦੇ ਵਿੱਚ ਕੂੜਾ ਹੈ ਇਹ।
ਮੈਨੂੰ ਇੱਕ ਪਹਿਲਾਂ ਦੱਸ, ਪਹਿਲਾਂ
ਤੁਸੀਂ ਕਦੇ ਕਮਲ ਕੌਰ ਦੀ ਕੋਈ ਵੀਡੀਓ ਨਹੀਂ ਦੇਖੀ, ਤੁਹਾਨੂੰ ਨਹੀਂ ਪਤਾ।
ਨਹੀਂ ਦੇਖੀ, ਨਹੀਂ ਦੇਖੀ।
ਮੈਂ ਦਿਖਾਵਾਂ ਤੁਹਾਨੂੰ ਵੀਡੀਓ ਦੀ ਇੱਕ।
ਆ ਮੈਂ ਇੱਕ
ਸਤਿ ਸ਼੍ਰੀ ਅਕਾਲ ਦਾ unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਕਿਸੇ ਬੰਦੇ ਨੂੰ ਮਾਰ ਦੇਣਾ ਬਹੁਤ ਵੱਡਾ ਪਾਪ ਹੈ। ਬੰਦਾ ਤਾਂ ਦੂਰ ਦੀ ਗੱਲ ਹੈ, ਇਨਸਾਨ ਤਾਂ ਦੂਰ ਦੀ ਗੱਲ ਹੈ, ਜੇਕਰ ਤੁਸੀਂ ਕਿਸੇ ਜਾਨਵਰ ਨੂੰ ਵੀ ਮਾਰਦੇ ਹੋ ਉਹਦੇ ਵਾਸਤੇ ਵੀ ਕਾਨੂੰਨ ਹੈ। ਇਨਸਾਨੀਅਤ ਨਾਤੇ ਵੀ ਉਹ ਚੀਜ਼ ਗਲਤ ਹੈ, ਅਸੀਂ ਇਸ ਦਾ ਸਮਰਥਨ ਨਹੀਂ ਕਰਦੇ। ਪਰ ਦੂਜੀ ਗੱਲ ਇਹ ਹੈ ਵੀ ਸਮਾਜ ਦੇ ਅੰਦਰ ਚੰਗੀਆਂ ਚੀਜ਼ਾਂ, ਬੁਰੀਆਂ ਚੀਜ਼ਾਂ ਹਮੇਸ਼ਾ ਚੱਲਦੀਆਂ ਆਈਆਂ ਤੇ ਸੋਸ਼ਲ ਮੀਡੀਆ ਨੇ ਤਾਂ ਅੱਤ ਕਰਾ ਦਿੱਤੀ। ਸੋਸ਼ਲ ਮੀਡੀਆ ਨੇ ਸ਼ਰੇਆਮ ਲੋਕਾਂ ਦੇ ਘਰਾਂ ਦੇ ਅੰਦਰ ਬਹੁਤ ਕੁਝ ਭੇਜਤਾ। ਨਾ ਚਾਹੁੰਦੇ ਹੋਏ ਵੀ ਤੁਹਾਡੇ ਬੱਚਿਆਂ ਦੇ ਹੱਥ ਦੇ ਵਿੱਚ ਜੇਕਰ ਮੋਬਾਈਲ ਹੈ ਤਾਂ ਉਸ ਮੋਬਾਈਲ ਤੇ ਨਾ ਚਾਹੁੰਦੇ ਹੋਏ ਵੀ ਦਸ ਦੇ ਵਿੱਚੋਂ ਇੱਕ ਵੀਡੀਓ ਤੁਹਾਨੂੰ ਅਜਿਹੀ ਮਿਲੂਗੀ ਜਿਹਦੇ ਤੇ ਮਾਪਿਆਂ ਨੂੰ ਇਤਰਾਜ਼ ਹੋਊਗਾ ਕਿ ਨਹੀਂ ਬੇਟਾ, ਅੱਜ ਤੋਂ ਤੂੰ ਇਹ ਵੀਡੀਓ ਨਹੀਂ ਵੇਖਣੀ ਆ, ਜਾਂ ਸ਼ਾਰਟਸ ਨਹੀਂ ਵੇਖਣੇ, ਜਾਂ ਛੋਟੀਆਂ ਵੀਡੀਓ ਜਿਹੜੀਆਂ ਰੀਲਜ਼ ਆਪਾਂ ਕਹਿ ਦਿੰਦੇ ਆ ਉਹ ਨਹੀਂ ਵੇਖਣੀਆਂ। ਤਾਂ ਇਹ ਲਗਾਤਾਰ ਚੱਲ ਰਿਹਾ। ਇਸ ਨੂੰ ਠੱਲ ਕਿਵੇਂ ਪਊਗੀ ਇਹ ਲੋਕ ਸੋਚਦੇ ਸੀ। ਹਾਲੇ ਲੋਕਾਂ ਨੂੰ ਇਹ ਕਿਹਾ ਜਾਂਦਾ ਸੀ ਲਗਾਤਾਰ ਕਿ ਯਾਰ ਬੜਾ ਗੰਦ ਆ ਗਿਆ ਸੋਸ਼ਲ ਮੀਡੀਆ ਤੇ, ਪਰ ਹੁਣ ਇੱਕ ਕਹਾਣੀ ਚੱਲ ਪਈ ਬਠਿੰਡੇ ਤੋਂ। ਬਠਿੰਡਿਓਂ ਕੰਚਨ ਕੁਮਾਰੀ ਉਰਫ ਕਮਲ ਕੌਰ, ਉਸ ਦੀ ਲਾਸ਼ ਮਿਲ ਗਈ। ਲਾਸ਼ ਮਿਲਣ ਤੋਂ ਬਾਅਦ ਦੋ ਸਿੰਘਾਂ ਦਾ ਨਾਮ ਆ ਗਿਆ ਔਰ ਉਹਨਾਂ ਦਾ ਕਨੈਕਸ਼ਨ ਭਾਈ Amritpal Singh Mehron ਹੋਰਾਂ ਦੇ ਨਾਲ ਜੁੜ ਗਿਆ। ਭਾਈ Amritpal Singh Mehron ਹੋਰੀ ਤਾਂ ਫਿਰ ਸ਼ਰੇਆਮ ਹੀ ਸੋਸ਼ਲ ਮੀਡੀਆ ਤੇ ਆ ਗਏ ਕਿ ਇੱਕ ਮਾਰ ਕੇ ਜਾਣ ਦਾ ਕੋਈ ਫਾਇਦਾ ਨਹੀਂ, ਪੰਜ ਸੱਤ ਸਾਲ ਲੱਗਣਗੇ, ਮੈਂ ਐ ਪੰਜ ਸੱਤ ਸਾਲ ਨਹੀਂ ਲਾਉਣੇ, ਇਹ ਤੋਂ ਬਿਨਾਂ ਚੰਗਾ ਹੈ ਜੇ ਮੈਂ ਪੰਜਾਂ ਸੱਤਾਂ ਨੂੰ ਹੋਰ ਸੋਧਾ ਲਾ ਕੇ ਜਾਵਾਂ। ਵੀਡੀਓ ਆਉਣ ਲੱਗ ਗਈਆਂ ਕਿ ਤੁਸੀਂ ਵੀ ਵਰਗਲ ਕੰਟੈਂਟ ਪਾਉਂਦੇ ਹੋ, ਬੰਦ ਕਰੋ। ਦੂਜਿਆਂ ਨੂੰ ਵੀ ਕਹਿਤਾ ਕਿ ਤੁਸੀਂ ਵਰਗਲ ਕੰਟੈਂਟ ਪਾਉਂਦੇ ਹੋ। ਮਾਫੀਆਂ ਵਰਗੀਆਂ ਵੀਡੀਓ ਜਿਹੜੀਆਂ ਸੀ ਉਹ ਆਉਣੀਆਂ ਸ਼ੁਰੂ ਹੋ ਗਈਆਂ ਤੇ ਇਹ ਜਿਹੜਾ ਸਿਲਸਿਲਾ ਹੁਣ ਤੱਕ ਚੱਲ ਰਿਹਾ, ਇਸ ਸਿਲਸਿਲੇ ਦੇ ਵਿੱਚ ਇੱਕ ਨਵੀਂ ਵੀਡੀਓ ਤੁਸੀਂ ਕੱਲ੍ਹ ਤੋਂ ਦੇਖੀ ਹੋਣੀ ਆ। baba harjit singh ਰਸੂਲਪੁਰ ਹੋਰਾਂ ਦੀ ਗੱਡੀ ਦੇ ਵਿੱਚ ਬੈਠੇ ਆ ਉਹ ਕਹਿ ਰਿਹਾ ਕਿ ਪਿਰਤ ਗਲਤ ਹੈ, ਇਹ ਨਹੀਂ ਹੋਣਾ ਚਾਹੀਦਾ। ਜੇਕਰ ਕਿਸੇ ਇਨਫਲੂਐਂਸਰ ਨੂੰ ਕਿਸੇ ਦੀ ਧਮਕੀ ਆਉਂਦੀ ਹੈ ਤਾਂ ਮੇਰੇ ਨਾਲ ਸੰਪਰਕ ਕਰੋ, ਮੈਂ ਤੁਹਾਡੇ ਨਾਲ ਖੜੂੰਗਾ। ਹੁਣ ਮਸਲਾ ਇੱਥੇ ਇਹ ਹੈ ਕਿ ਇੱਕ ਪਾਸੇ ਕਿਸੇ ਦੇ ਕਤਲ ਕਰ ਦੇਣ ਦੀ ਵਿਰੋਧਤਾ ਹੈ, ਦੂਜੇ ਪਾਸੇ Amritpal Singh Mehron ਆ, ਉਹਨਾਂ ਦੀ ਵਿਰੋਧਤਾ ਹੈ, ਜਾਂ ਫਿਰ ਜਿਹੜੇ ਅਜਿਹਾ ਵਰਗਲ ਕੰਟੈਂਟ ਲੈ ਕੇ ਆਉਂਦੇ ਆ ਇਹ ਉਹਨਾਂ ਨੂੰ ਸਮਰਥਨ ਹੈ। ਸਾਰੇ ਜਵਾਬ ਲਵਾਂਗੇ, ਮੇਰੇ ਨਾਲ ਨੇ ਬਾਬਾ ਜੀ। ਬਾਬਾ ਜੀ, ਬਹੁਤ ਬਹੁਤ ਸਵਾਗਤ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਵਿਰੋਧ ਕਿਹਦਾ ਹੈ? Amritpal Singh Mehron ਦਾ ਹੈ, ਕਤਲ ਦਾ ਹੈ, ਜਾਂ ਫਿਰ ਕੰਟੈਂਟ ਦਾ ਸਮਰਥਨ ਹੈ?
ਨਾ ਤਾਂ ਕਿਸੇ ਦੇ ਨਾਮ ਦੀ ਵਿਰੋਧਤਾ ਹੈ, ਨਾ ਕਿਸੇ ਦੇ ਬਾਣੇ ਦੀ ਵਿਰੋਧਤਾ ਹੈ।
ਹੂੰ
ਵਿਰੋਧਤਾ ਲੱਛਣਾਂ ਦੀ।
ਕਿਸ ਦੇ ਲੱਛਣ?
ਜਿਹੜੇ ਮਹਿਰੋਂ ਦੇ ਲੱਛਣ ਨੇ ਉਹ ਸਿੱਖ ਇਤਿਹਾਸ ਦੇ ਅੰਗੇਸਟ ਹੈ।
ਹੂੰ ਕਿਵੇਂ?
ਸਿੱਖ ਪ੍ਰੀ ਜਿਹੜੀ ਸਾਡੀ ਪਰੰਪਰਾ ਹੈ, ਸਿੱਖਾਂ ਦੀ ਜੋ ਕਿਰਦਾਰ ਹੈ, ਉਹ ਇਹ ਸੁਣਾਇਆ ਜਾਂਦਾ ਹੈ ਅਰਬ ਤੱਕ ਕਿ ਸਿੱਖ ਔਰਤਾਂ ਤੇ ਵਾਰ ਨਹੀਂ ਕਰਦੇ,
ਹੂੰ ਹੂੰ ਬਿਲਕੁਲ ਠੀਕ ਹੈ,
ਸਿੱਖ ਬੱਚਿਆਂ ਤੇ ਵਾਰ ਨਹੀਂ ਕਰਦੇ, ਸਿੱਖ ਨਿਹੱਥਿਆਂ ਤੇ ਵਾਰ ਨਹੀਂ ਕਰਦੇ।
ਠੀਕ ਹੈ। ਹੂੰ
ਐਸਾ ਉਹਨੇ ਕੋਈ ਅਜਿਹਾ ਕੰਮ ਨਹੀਂ ਕੀਤਾ ਜਿਹਦੇ ਨਾਲ ਸਿੱਖ ਕਿਸੇ ਮੰਨ ਲਓ ਬੀਬੀ ਨੂੰ ਗੱਡੀ ਚੜਾ ਦੇਵੇ। ਔਰ ਇਹਦੇ ਵਿੱਚ ਕੋਈ ਬਹਾਦਰੀ ਥੋੜ੍ਹੀ ਆ, ਕਾਇਰਤਾ ਇਹਨਾਂ ਦੀ।
ਹੂੰ ਹੂੰ
ਜੇ ਇਹਦਾ ਖੂਨ ਖੌਲਦਾ ਸੀ, ਸੰਧੂਰ ਆਪਰੇਸ਼ਨ ਸੀ, ਚਲੇ ਜਾਂਦਾ ਉਹਦੇ ਵਿੱਚ।
ਹੂੰ
ਪਾਕਿਸਤਾਨ ਵਾਲਿਆਂ ਨਾਲ ਤਾਂ ਇਹਨਾਂ ਦੀ ਸਾਂਝ ਆ, ਉਹ ਤਾਂ ਇਹਨਾਂ ਦੀ ਹਮਾਇਤ ਕਰਦੇ ਨੇ। ਜਿੱਥੇ ਅੱਜ ਪੰਜਾਬ ਦੇ ਲੋਕ ਇਹਦੀ ਹਮਾਇਤ ਕਰਦੇ ਨੇ, ਪਾਕਿਸਤਾਨ ਤੋਂ ਹਮਾਇਤ ਹੁੰਦੀ ਆ। ਬਾ
ਕੌਣ ਕਰ ਰਿਹਾ ਪਾਕਿਸਤਾਨ? ਤੁਹਾਡੇ ਧਿਆਨ ਦੇ ਵਿੱਚ ਕੀ ਹੈ, ਕੌਣ ਕਰ ਰਿਹਾ?
ਇੱਕ ਯੂਟਿਊਬਰ ਹੈ,
ਹੂੰ ਸਾਰਾ ਪਾਕਿਸਤਾਨ ਤੇ ਨਾ ਉਹ ਕੋਈ ਇੱਕ ਜਿਹਦੀ ਸੋਚ ਰਲ ਗਈ ਹੋਣੀ ਆ।
ਮੋਸਟਲੀ ਮੋਸਟਲੀ ਮੋਸਟਲੀ
ਬਹੁਤ ਸਾਰੇ ਲੋਕ ਸਾਡੇ ਵੀ ਨੇ ਜਿਨ੍ਹਾਂ ਦੀ ਸੋਚ Amritpal Singh Mehron ਹੋਰਾਂ ਨੇ ਹੋਰਾਂ ਦੇ ਨਾਲ ਰਲ ਗਈ ਕਿ ਠੀਕ ਹੈ, ਜੋ ਕੀਤਾ ਠੀਕ ਕੀਤਾ। ਇੱਕ ਇੱਕ ਮਾੜਾ ਕੰਟੈਂਟ ਆਉਣਾ ਬੰਦ ਹੋ ਗਿਆ।
ਤੁਹਾਨੂੰ ਪਾਕ ਤੁਹਾਨੂੰ ਇੱਕ ਪਾਕਿਸਤਾਨ ਤੋਂ ਇਹਦੇ ਅੰਗੇਸਟ ਕੋਈ ਬੰਦਾ ਦੱਸੋ ਜਿਹੜਾ ਤੇ ਅੰਗੇਸਟ ਬੋਲਦਾ। ਤੁਸੀਂ ਦੱਸੋ, ਤੁਸੀਂ ਜਿਹੜੇ ਤੁਸੀਂ ਤੁਸੀਂ ਕੱਟ ਤਾਂ ਫੇ ਗੱਲ ਨੂੰ, ਤੁਸੀਂ ਇਹ ਨਾ ਨਾ ਕਹੋ, ਤੁਸੀਂ ਹਮਾਇਤ ਨਾ ਨਾ ਕਰੋ, ਤੁਸੀਂ ਪਾਕਿਸਤਾਨ ਦੀ ਹਮਾਇਤ ਨਾ ਨਾ ਕਰੋ, ਤੁਸੀਂ ਇਹ ਨਾ ਨਾ ਕਹੋ ਵੀ ਜੀ ਨਹੀਂ ਜੀ ਵੀ ਬਹੁਤ ਨਹੀਂ ਹੈਗੇ।
ਨਹੀਂ ਆਇਆ ਕੋਈ ਕੈਮਰੇ ਤੇ। ਬਥੇਰੇ ਰਲੀਆਂ ਮਿਲੀਆਂ ਪ੍ਰਤੀਕਿਰਿਆ, ਰਲੀਆਂ ਮਿਲੀਆਂ, ਮੈਂ ਰਲੀਆਂ ਮਿਲੀਆਂ ਪ੍ਰਤੀਕਿਰਿਆਵਾਂ ਦੀ ਗੱਲ ਕਰ ਜੀ ਜੀ।
ਤੁਸੀਂ ਆਰਗੂਮੈਂਟਸ ਦੇਤਾ, ਅਗਰ ਆਰਗੂਮੈਂਟ ਤਾਂ ਤੁਸੀਂ ਮੈਨੂੰ ਪ੍ਰੂਫ ਕਰੋ।
ਹੂੰ ਹੂੰ ਹੂੰ
ਜਿਸ ਬੰਦੇ ਨੂੰ ਜਿਹੜੇ ਦੇਸ਼ ਸਾਨੂੰ ਦੇਖਣਾ ਪਸੰਦ ਨਹੀਂ ਕਰਦੇ, ਜਿਹੜੇ ਸਾਡੇ ਧੀਆਂ ਨੂੰ ਪਸੰਦ ਨਹੀਂ ਕਰਦੇ, ਜਿਨ੍ਹਾਂ ਦੇ ਨਾਲ ਅਸੀਂ ਕੋਈ ਆਪਣਾ ਰਿਸ਼ਤਾ ਨਹੀਂ ਬਣਾ ਸਕਦੇ, ਇਹ ਲੋਕ ਉਹਨਾਂ ਨੂੰ ਖੁਸ਼ ਕਰਨ ਵਾਸਤੇ ਅਜਿਹੇ ਕੰਮ ਕਰਦੇ ਨੇ। ਕਿਆ ਕਿਆ ਇਹ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਨੇ?
ਹੂੰ
ਕਿਆ ਸਿੱਖੀ ਜਿਹੜੀ ਥੋੜ੍ਹੀ ਬਹੁਤੀ ਬਚਦੀ ਆ ਉਹਨੂੰ ਬਦਨਾਮ ਕਰਕੇ ਖਤਮ ਕਰਨਾ ਚਾਹੁੰਦੇ ਨੇ? ਕੀ ਦਿਖਾਉਣਾ ਚਾਹੁੰਦੇ ਨੇ? ਲੇਕਿਨ ਦੂਜੇ ਪਾਸੇ ਅਸੀਂ ਕਿਸੇ ਤੇ ਨਿਹੱਥੇ ਤੇ ਅਤਿਆਚਾਰ ਜਿਹੜਾ ਹੁੰਦਾ, ਸਿੱਖ ਕਦੇ ਵੀ ਕਿਸੇ ਤੇ ਅਤਿਆਚਾਰ ਨਹੀਂ ਬਰਦਾਸ਼ਤ ਕਰਦਾ।
ਹੂੰ
ਸਿੱਖਾਂ ਦਾ ਕਿਰਦਾਰ ਹੈ, ਮੈਂ ਗੁਰੂ ਦਾ ਸਿੰਘ ਹਾਂ, ਮੈਂ ਕਿਸੇ ਵੀ ਨਿਹੱਥੇ ਤੇ ਵਾਰ ਨਹੀਂ ਕਰਦਾ, ਔਰ ਜਿਹੜਾ ਕਮਜ਼ੋਰ ਹੈ ਉਹਦੇ ਨਾਲ ਖੜਾ ਹੈ।
ਸੋ ਇਹ ਡਰਾਉਣਾ ਧਮਕਾਉਣਾ ਜਿਹੜਾ ਇੱਕ ਗੈਂਗਸਟਰ ਨੇ, ਨਾਟ ਏ ਗੁਰੂ ਦਾ ਸਿੱਖ। ਸੋ ਇਸ ਗੱਲ ਕਰਕੇ ਮੇਰਾ ਸਮਰਥਕ, ਹਾਂ ਯੈਸ, ਲੱਛਣਾਂ ਦੇ ਪਤਾ ਲੱਗਦਾ ਨਾ।
ਭਾਈ ਮਹਿਰੋਂ ਗੈਂਗਸਟਰ ਤੁਹਾਡੇ ਮੁਤਾਬਕ? ਇਸ ਤੋਂ ਪਹਿਲਾਂ Amritpal Singh Mehron ਹੋਰਾਂ ਨੇ ਇਹ ਵੀ ਇਹ, ਕਿਉਂਕਿ ਪਬਲਿਕ ਡੋਮੇਨ ਦੇ ਅੰਦਰ ਹੈ, ਉਹਨਾਂ ਨੇ ਕਿਹਾ ਕਿ ਮੈਂ ਸਮਝਾਇਆ ਬਹੁਤ ਵਾਰ ਕਮਲ ਕੌਰ ਨੂੰ, ਉਹਨੇ ਕਿਹਾ ਕਿ ਮੇਰੀ ਮਜਬੂਰੀ ਹੈ, ਮੇਰੇ ਘਰ ਦੇ ਹਾਲਾਤ ਠੀਕ ਨਹੀਂ, ਮੇਰੇ ਬਾਪੂ ਨੂੰ ਕੈਂਸਰ ਹੈ, ਇਲਾਜ ਅਧੀਨ ਹੈ, ਪੈਸਾ ਨਹੀਂ ਹੈਗਾ। ਤਾਂ ਉਹ ਕਹਿੰਦੇ ਕਿ ਠੀਕ ਹੈ, ਮੈਂ ਤੈਨੂੰ ਭੈਣ ਬਣਾਉਣਾ, ਡੇਢ ਲੱਖ ਰੁਪਈਆ ਵੀ ਦੇ ਕੇ ਆਏ, ਜੇ ਹੋਰ ਵੀ ਲੋੜ ਆ ਸਾਨੂੰ ਦੱਸ ਦੀ, ਕੰਟੈਂਟ ਲਿਆਉਣਾ ਬੰਦ ਕਰ। ਇਹ ਇੱਕ ਗੈਂਗਸਟਰ ਕਰਦਾ, ਇਹ ਗੁਰੂ ਦਾ ਸਿੱਖ ਕਰਦਾ ਨਾ?
ਹਾਂਜੀ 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 ਇੱਥੇ ਹੀ ਆਉਣਾ। ਇੱਕ ਛੋਟੀ ਜਿਹੀ ਗੱਲ ਨੂੰ ਉਹ ਕਿਉਂ ਸਮਝਾਉਣ ਗਿਆ? ਉਹਦਾ ਕੀ ਰਿਲੇਸ਼ਨ ਸੀ ਉਹਦੇ ਨਾਲ? ਕਿਆ ਰਿਲੇਸ਼ਨ ਸੀ ਉਹਦਾ? ਮੇਰੇ ਘਰ ਹੈ, ਮੇਰੀ ਗੱਲ, ਤੁਸੀਂ ਆ ਤੁਸੀਂ ਆ ਤੁਸੀਂ ਮੈਰਿਡ ਹੋ?
ਜ਼ਰੂਰੀ ਹੈ ਕਿ ਕਿਸੇ ਦਾ ਰਿਲੇਸ਼ਨ ਹੋਵੇ? ਜੀ ਬਿਲਕੁਲ।
ਮੈਰਿਡ ਆ, ਤੁਹਾਡੀ ਘਰ ਵਾਲੀ ਨੂੰ ਮੈਂ ਸਮਝਾਉਣ ਜਾਵਾਂ?
ਹੂੰ
ਤੁਸੀਂ ਤੁਸੀਂ ਸਿੰਪਲ ਜੀ ਗੱਲ, ਤੁਸੀਂ ਤੁਸੀਂ ਸਿੰਪਲ ਜੀ ਗੱਲ ਕਰਦਾ, ਮੇਰੀ ਦੇਖ ਤਰਕ ਦੀ ਗੱਲ ਕਰ, ਤਰਕ ਠੀਕ ਨਹੀਂ ਹੈਗੀ ਇਹ ਕਿਸ।
ਜੇ ਸਮਾਜ ਦੇ ਵਿੱਚ ਕੁਝ ਗਲਤ ਹੋ ਰਿਹਾ ਹੈ, ਨਹੀਂ ਇਹ ਤਰਕ ਇਹ ਤਰਕ ਠੀਕ ਨਹੀਂ ਹੈ, ਇਹ ਤਰਕ ਠੀਕ ਨਹੀਂ ਹੈ, ਤੁਸੀਂ ਸਮਝੋ।
ਦੇਖੋ ਗੱਲ ਕਿਆ, ਮੇਰੀ ਗੱਲ ਸੁਣ, ਮੇਰੀ ਗੱਲ ਨੂੰ ਪਹਿਲਾਂ ਕੰਪਲੀਟ ਹੋਣ ਦਿਓ।
ਮੇਰਾ ਸਵਾਲ ਲੈ ਲਓ, ਮੇਰਾ ਸਵਾਲ ਲੈ ਲਓ। ਹੂੰ
ਅਸੀਂ ਕਿਸੇ ਦੀ ਧੀ ਭੈਣ ਨੂੰ ਸਮਝਾਉਣਾ, ਉਹਦੇ ਜਾ ਕੇ ਪ੍ਰੈਸ਼ਰ ਕਰਨਾ, ਅਗਰ ਨਹੀਂ ਹੈ ਤਾਂ ਕਤਲ ਕਰਨਾ, ਇਹ ਕਿਹੜਾ ਕਾਨੂੰਨ ਆ?
ਹੂੰ
ਕਿਹੜੀ ਕਿਤਾਬ 'ਚ ਲਿਖਿਆ, ਕਿਹੜੇ ਗ੍ਰੰਥ 'ਚ ਲਿਖਿਆ?
ਜੇ ਕੋਈ ਸ਼ਰੇਆਮ ਤੁਹਾਡੇ ਬੱਚਿਆਂ ਦੇ ਹੱਥ ਦੇ ਵਿੱਚ ਕੋਈ ਗਲਤ ਚੀਜ਼ ਫੜਾ ਜੂਗਾ, ਕੋਈ ਨਸ਼ਾ ਤੁਹਾਡੇ ਬੱਚਿਆਂ ਦੀ ਤਲੀ ਤੇ ਧਰ ਜੂਗਾ ਬਾਹਰ ਤੁਰੇ ਫਿਰਦਿਆਂ ਦੇ, ਤੁਸੀਂ ਬਖਸ਼ੋਗੇ ਉਹਨੂੰ?
ਮੈਂ ਦੇਖੋ, ਮੈਂ ਲੀਗਲ ਤੇ ਲਊਂਗਾ, ਮੈਂ ਕਾਰ ਮੈਂ ਲੀਗਲ ਕਰ।
ਕੀ ਕਰੋਗੇ? ਕੀ ਕਰੋਗੇ? ਤੁਹਾਡਾ ਤੁਹਾਡਾ ਰਿਵਰਟ ਜਵਾਬ ਕੀ ਹੋਊਗਾ?
ਮੈਨੂੰ ਐਂ ਦੱਸੋ, ਕਿਆ ਉਹ ਸਮੈਕ ਵੇਚਦੀ ਸੀ?
ਸਮੈਕ ਨਾਲੋਂ ਬਹੁਤ ਬੁਰਾ ਨਸ਼ਾ ਇਹ ਆਪਣਾ ਰਸੂਲਪੁਰ ਸਾਹਿਬ, ਕਿ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਸੋਸ਼ਲ ਮੀਡੀਆ ਜੀ ਬਿਲਕੁਲ ਬਿਲਕੁਲ ਜੀ,
ਮੈਨੂੰ ਤੁਹਾਡੇ ਤੁਹਾਡੇ ਬੱਚੇ, ਚਲੋ ਤੁਸੀਂ, ਮੈਂ ਤੁਹਾਡੇ ਬੱਚੇ ਹੈਗੇ, ਚਲੋ ਤੁਹਾਡੇ ਬੱਚੇ ਹੈਗੇ, ਤੁਹਾਡੇ ਬੱਚੇ ਕਿੰਨੀ ਉਮਰ ਦੇ ਨੇ?
ਉਮਰ ਛੱਡੋ ਤੁਸੀਂ, ਮੇਰੇ ਬੱਚੇ ਮੇਰੇ ਬੱਚੇ ਸੋਸ਼ਲ ਮੀਡੀਆ ਸਮਝਦੇ ਆ।
ਚਲੋ ਬੱਚੇ ਮੋਬਾਈਲ ਯੂਜ਼ ਕਰਦੇ ਨੇ, ਬੱਚੇ ਬੱਚੇ ਮੋਬਾਈਲ ਯੂਜ਼ ਕਰਦੇ ਆ, ਕਿਆ ਉਹ kamal kaur bhabhi ਨੂੰ ਜਾਣਦੇ ਸੀਗੇ?
ਹਾਂ ਬਿਲਕੁਲ ਸਮਝਦੇ ਆ। ਅਸੀਂ ਆ ਨਾ ਜਿਹੜੇ ਨਹੀਂ ਨਹੀਂ ਜਾਣਨ ਦਿੱਤਾ।
ਮੈਂ ਦੇਖੋ ਫਿਰ ਜਦ ਮੈਂ ਵੀ ਤਾਂ ਆਇਆ, ਉਹ ਛੜਾ ਬੰਦਾ
ਜਿਹੜੀਆਂ ਵੀਡੀਓ ਜਿਹੜੀਆਂ ਵੀਡੀਓ ਤੁਸੀਂ ਇੱਥੇ ਸਕਰੋਲ ਕਰਨ ਲੱਗ ਜਾਓ, ਆਪਾਂ ਮੋਬਾਈਲ ਚੱਕਦੇ ਆ, ਸਕਰੋਲ ਕਰਨ ਲੱਗਦੇ ਆ, ਮੈਂ ਕਹਿੰਦਾ ਦਸ ਵੀਡੀਓ ਲੰਘਣੀਆਂ ਨਹੀਂ ਜਦੋਂ ਕਮਲ ਕੌਰ ਦੀ ਇੱਕ ਵੀਡੀਓ ਆ ਜਾਊਗੀ।
ਮੇਰੇ ਮੇਰੇ ਕੋਲ ਨਹੀਂ ਆਈਆਂ, ਮੇਰੇ ਕੋਲ ਮੇਰੇ ਕੋਲ ਅੱਜ ਤੱਕ ਕਦੇ ਵੀਡੀਓ ਨਹੀਂ ਆਈ।
ਤੁਸੀਂ ਜਸਟੀਫਾਈ ਕਰਦੇ ਹੋ ਇਸ ਗੱਲ ਨੂੰ? ਤੁਸੀਂ ਜਸਟੀਫਾਈ ਕਰ, ਤੁਸੀਂ ਨਹੀਂ ਵੇਖਦੇ, ਮੈਂ ਮੰਨ ਲਿਆ।
ਮੈਂ ਮੈਂ ਦੇਖੋ ਤੁਸੀਂ ਦੇਖਦੇ ਹੋ ਨਾ, ਫਿਰ ਦੇਖਣਾ ਦਾ ਦੇਖਣ ਨਾਲ ਡਿਪੈਂਡ ਕਰਦਾ।
ਤੁਸੀਂ ਤੁਸੀਂ
ਕਿਆ ਇਹਦੇ ਪੌਣ ਵੀਡੀਓ ਨਹੀਂ ਹੈਗੀਆਂ, ਇਹਦੇ ਵਿੱਚ ਕੀ ਨਹੀਂ ਹੈਗਾ?
ਹੂੰ ਹੂੰ
ਤੁਸੀਂ ਕੀ ਦੇਖਣਾ ਚਾਹੁੰਦੇ ਆ? ਤੁਸੀਂ ਬਾਡੀ ਦਾ ਕਿਹੜਾ ਪਾਰਟ ਆ ਜਿਹੜਾ ਇਹਦੇ ਵਿੱਚ ਨਹੀਂ ਦੇਖਣਾ ਚਾਹੁੰਦੇ?
ਹੂੰ ਖੁੱਲ੍ਹ ਦੇ ਦੇਣੀ ਚਾਹੀਦੀ ਹੈ ਕਿ ਕੱਪੜੇ ਉਤਾਰੋ, ਵੀਡੀਓ ਬਣਾਓ?
ਹਰ ਇੱਕ ਚੀਜ਼ ਦਿਖਦੀ ਹੈ ਇਹਦੇ 'ਚ। ਆਲਰੇਡੀ ਤਾਰੇ ਵੇ ਨੇ ਲੋਕਾਂ ਦੇ, ਆਲਰੇਡੀ ਤਾਰੇ ਵੇ ਨੇ।
ਤੁਹਾਨੂੰ ਤੁਹਾਨੂੰ ਕੀ ਲੱਗਦਾ ਫਿਰ ਖੁੱਲ੍ਹ ਦੇ ਦੇਣੀ ਚਾਹੀਦੀ ਹੈ? ਨਹੀਂ, ਕਤਲ ਦਾ ਮੈਂ ਮੈਂ ਤੇ ਸਾਡੇ ਵੇਖਣ ਵਾਲੇ ਹਾਮੀ ਨਹੀਂ ਹੈਗੇ ਕਿ ਕਿਸੇ ਨੂੰ ਮਾਰ ਦਿਓ, ਬਿਲਕੁਲ ਗਲਤ ਆ।
ਦੇਖੋ ਮੈਨੂੰ ਇੱਕ ਗੱਲ ਦੱਸੋ, ਤੁਸੀਂ ਗੂਗਲ ਦੇ ਵਿੱਚ, ਤੁਸੀਂ YouTube ਤੇ ਐਸੀ ਕਿਹੜੀ ਚੀਜ਼ ਆ ਜਿਹੜੀ ਨਹੀਂ ਆ ਧਰਤੀ ਤੇ?
ਮੈਂ ਓਪਨਿੰਗ ਹੀ ਇਸ ਗੱਲ ਤੋਂ ਕੀਤੀ ਸੀ।
ਬਿਲਕੁਲ ਹੈਗੀਆਂ, ਬਿਲਕੁਲ ਹੈਗੀਆਂ,
ਫਿਰ ਦੇਖਣ ਤੇ ਡਿਪੈਂਡ ਕਰਦਾ ਨਾ। ਤੁਸੀਂ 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 ਉੱਥੇ ਆਰਤੀ ਦੇਖਣੀ ਹੈ, ਦੇਖੋ ਕੰਟੈਂਟ ਕਿਵੇਂ ਹੁੰਦਾ।
ਪਰ ਹੂੰ
ਮੰਨ ਲਓ ਮੈਂ ਧਾਰਮਿਕ ਆ, ਜੇ ਮੈਂ ਧਾਰਮਿਕ ਰੀਲਾਂ ਦੇਖ ਰਿਹਾ ਤਾਂ ਮੇਰੇ ਕੋਲ ਧਾਰਮਿਕ ਹੀ ਆਉਣਗੀਆਂ, ਆਪਣੇ ਆਪ ਹੀ ਆਈ ਜਾਣੀਆਂ।
ਹੂੰ ਜੀ
ਜੇ ਮੈਂ ਗੁਰਬਾਣੀ ਦੇਖਣੀ, ਮੈਂ ਗੁਰਬਾਣੀ ਆ। ਜੇ ਆਰਤੀਆਂ ਦੇਖਾਂ ਆਰਤੀ, ਜੇ ਮੰਦਰ ਵਾਲੀਆਂ ਦੇਖਾਂ ਮੰਦਰ ਵਾਲੀਆਂ ਆਈ ਜਾਣੀਆਂ।
ਹੂੰ
ਜਿਹੜਾ ਬੰਦਾ ਦੇਖਦਾ ਹੀ ਇਹੀਆਂ ਨਹੀਂ ਆ, ਉਹਦੇ ਕੋਲ ਹੀ ਅੱਗੇ ਹੋ ਕੇ ਆਉਂਦੀਆਂ ਨੇ ਉਹ।
ਹੂੰ
ਨਾਲੇ ਦੂਜੀ ਗੱਲ, ਕਿਆ ਉਹਦੇ ਕੋਲ ਪਰਿਵਾਰ ਇਕੱਠੇ ਹੋ ਕੇ ਗਏ ਨੇ?
ਹੂੰ
ਅੰਮ੍ਰਿਤਪਾਲ ਮਹਿਰੋਂ ਕੋਲ ਜਾਂ ਤਾਂ ਪੰਜਾਬ ਦੇ ਲੋਕ ਇਕੱਠੇ ਹੋ ਕੇ ਗਏ ਹੋਣ, ਜਾ ਕੇ ਉਹਨੂੰ ਦਰਖਾਸਤ ਦਿੱਤੀ ਹੋਵੇ ਵੀ ਤੂੰ ਸਾਡਾ ਬਾਪ ਹੈ, ਤੂੰ ਸਾਡਾ ਆਕਾ ਹੈ, ਵੀ ਆਹ ਬੀਬੀ ਨੂੰ ਹਟਾ, ਜਾਂ ਉਹਦਾ ਪਰਿਵਾਰ ਆਇਆ ਹੋਵੇ।
ਹੂੰ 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 ਤੁਸੀਂ ਪੰਜਾਬ ਦੀ ਧਰਤੀ ਨੂੰ ਪਵਿੱਤਰ ਧਰਤੀ ਮੰਨਦੇ ਹੋ,
ਇਹੋ ਜਿਹਾ ਗੰਦ ਸਾ ਅੰਮ੍ਰਿਤਪਾਲ ਮਹਿਰੋਂ ਵਰਗੇ ਬਾਹਰ ਨਿਕਲ ਜਾਣਾ।
ਹੈ ਨਾ? ਫਿਰ ਪੰਜਾਬ ਦੀ ਧਰਤੀ ਤੇ ਤੁਹਾਨੂੰ ਲੱਗਦਾ ਹੈ ਕਿ ਸਿੱਖਾਂ ਦੇ ਬੱਚੇ, ਸਿੱਖਾਂ ਦੇ ਸਿੱਖਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਅਜਿਹੀਆਂ ਵੀਡੀਓ ਦੇਖ ਦੇਖ ਆਪਣੇ ਆਪਣੇ ਜੋ ਗੁਰੂ ਕਹਿ ਕੇ ਗਏ ਨੇ ਉਹਨਾਂ ਤੋਂ ਭਟਕ ਜਾਣ?
ਗੁਰੂ ਦੇ ਗੁਰੂ ਦੇ
ਤੁਹਾਨੂੰ ਨਹੀਂ ਲੱਗਦਾ ਇਹ ਬੰਦ ਹੋਣਾ ਚਾਹੀਦਾ? ਪ੍ਰਚਾਰ ਧਰਮ ਦਾ ਹੋਵੇ, ਧਰਮ ਦਾ ਸਿਖਾਉਣ, ਪੱਗਾਂ ਕਿਉਂ ਬੰਨਣੀਆਂ ਚਾਹੀਦੀਆਂ ਨੇ, ਬੱਚਿਆਂ ਨੂੰ ਕੀ ਜਿਹੜੀ ਜਾਣਕਾਰੀ ਦੇਣੀ ਚਾਹੀਦੀ ਹੈ ਸੋਸ਼ਲ ਮੀਡੀਆ ਤੇ? ਜੇ ਪੰਜਾਬ ਦੇ ਵਿੱਚ ਖਤਮ ਹੋਊਗੀ, ਚੰਗੀ ਗੱਲ ਹੈ ਕਿ ਮਾੜੀ ਗੱਲ ਹੈ? ਤੁਸੀਂ ਤੁਹਾਡਾ ਤੁਹਾਡਾ
ਤੁਹਾਡੇ ਕੋਲ ਤੁਹਾਡੇ ਕੋਲ ਸਿੱਖੀ ਦੀ ਪੂਰੀ ਜਾਣਕਾਰੀ ਹੈ, ਤੁਹਾਡੇ ਕੋਲ ਸਿੱਖੀ ਦੀ ਜਾਣਕਾਰੀ ਹੈ, ਤੁਸੀਂ ਪੰਜਾਬ 'ਚ ਪੈਦਾ ਹੋਏ, ਸਿੱਖ ਪਰਿਵਾਰ 'ਚ ਪੈਦਾ ਹੋਏ ਹੋ, ਲੇਕਿਨ ਤੁਸੀਂ ਵੀ ਸਿੱਖੀ 'ਚ ਨਹੀਂ ਆਏ, ਤੁਸੀਂ ਸਿੱਖੀ 'ਚ ਨਹੀਂ ਆਏ ਹੈਗੇ।
ਹੂੰ ਜੀ ਬਿਲਕੁਲ ਬਿਲਕੁਲ ਹੂੰ ਹੂੰ
ਹੁਣ ਤੁਹਾਨੂੰ ਕਿ ਅਸੀਂ ਪ੍ਰੈਸ਼ਰਾਈਜ਼ ਕਰੀਏ?
ਨਹੀਂ, ਇਹ ਮੇਰਾ ਕਸੂਰ ਨਹੀਂ ਨਾ, ਇਹ ਮੇਰਾ ਇਹ ਮੇਰਾ ਕਸੂਰ ਨਹੀਂ।
ਕਸੂਰ ਕਸੂਰ ਨਾ ਨਾ ਮੈਂ ਤੁਹਾਨੂੰ ਤੁਸੀਂ ਦੂਜੇ ਤਿਆਰ ਨਹੀਂ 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 ਇਹ ਰੱਖਿਆ ਨੋ ਨਹੀਂ ਨਹੀਂ ਮੈਂ ਅਜੇ ਵਾਪਸ ਨਹੀਂ ਆਏ ਤੁਸੀਂ।
ਸੋਸ਼ਲ ਮੈਨੂੰ ਵੀ ਸੋਸ਼ਲ ਮੀਡੀਆ ਨੇ ਵਿਗਾੜ ਕੇ ਰੱਖਿਆ ਹੋਊਗਾ। ਅੱਜ ਮੈਂ ਸਿਆਣਾ ਹੋਇਆ, ਮੈਂ ਵਾਪਸ ਆ ਰਿਹਾ। ਮੈਂ ਮੇਰੇ ਸੋਸ਼ਲ ਮੀਡੀਆ ਨੇ ਮੈਨੂੰ ਵੀ ਮੈਨੂੰ ਵੀ ਭਟਕਾਇਆ ਹੋ ਸਕਦਾ।
ਮੇਰੀ ਗੱਲ ਸੁਣੋ, ਤੁਸੀਂ ਮੈਂ ਚਾਹੁੰਦਾ ਨਹੀਂ, ਮੈਂ ਕਹਿੰਦਾ ਸੁਧਰ ਜੇ।
ਕੀ ਤੁਸੀਂ ਚਾਹੁੰਦੇ ਹੋ ਕਿ ਮੇਰੇ ਤੋਂ ਆਉਣ ਵਾਲੀ ਪੀੜ੍ਹੀ ਵੀ ਭਟਕੇ? ਹੂੰ
ਤੁਸੀਂ ਕਿਸੇ ਨੂੰ ਬਲੇਮ ਕਰ ਰਹੇ ਹੋ ਕਿ YouTube ਨੇ ਇਹ ਕਰਤਾ ਜੀ, ਇਹਨੇ ਇਹ ਕਰਤਾ, ਜਦ ਕਿ ਹਰ ਬੰਦੇ ਨੂੰ ਪਤਾ ਕਿ ਕੇਸ ਨਹੀਂ ਕਤਲ ਕਰਾਉਣੇ ਚਾਹੀਦੇ।
ਹੂੰ
ਜਦ ਕਿ ਡੇਲੀ ਕਥਾ ਆਪਣੇ ਗੁਰਬਾਣੀ ਦੀ ਪ੍ਰਚਾਰ ਹੁੰਦਾ, ਡੇਲੀ ਕਥਾ ਹੁੰਦੀ ਮੰਜੀ ਸਾਹਿਬ ਤੇ, ਕਿੰਨੇ ਗੁਰੂ ਧਾਮਾਂ 'ਚ ਕਥਾ ਹੁੰਦੀ ਆ, ਫਿਰ ਉਹਨਾਂ ਨੂੰ ਤਾਂ ਅਸਰ ਨਹੀਂ ਹੋ ਰਿਹਾ, ਇਹਨਾਂ ਦਾ ਅਸਰ ਹੋ ਰਿਹਾ।
ਹੂੰ
ਕਾਰਨ ਕੀ ਆ ਕਿ ਅਸੀਂ ਉਹ ਚੀਜ਼ਾਂ ਨੂੰ ਦੇਖਦੇ ਹੀ ਨਹੀਂ ਹੈਗੇ।
ਹੂੰ
ਸਾਡਾ ਆਪਣਾ ਜਦੋਂ ਵਿਚਾਰਧਾਰਾ ਬਦਲ ਜੀ ਕਿ ਅਸੀਂ ਚੰਗਾ ਦੇਖਣਾ ਕਿ ਮਾੜਾ ਦੇਖਣਾ। ਲੇਕਿਨ ਚੰਗੀ ਗੱਲ ਹੈ ਕਿ ਕੋਈ ਸਮਾਜ ਵਿੱਚ ਅਸੀਂ ਗੰਦ ਨਾ ਫੈਲਾਈਏ, ਚੰਗੀ ਗੱਲ ਹੈ। ਲੇਕਿਨ ਮਾਰ ਦੇਣਾ ਇੱਕ ਪਾਪ ਤੇ ਇੱਕ ਅਪਰਾਧ ਹੈ। ਇਹ ਦੁਨੀਆ ਦਾ ਸਭ ਤੋਂ ਘੋਰ ਪਾਪ ਹੈ ਜਿਹੜਾ ਉਹਨੇ ਕੀਤਾ।
ਨਹੀਂ, ਬਿਲਕੁਲ ਕੋਈ ਸਮਰਥਨ ਨਹੀਂ ਕਰੂਗਾ ਕਿ ਕਿਸੇ ਨੂੰ ਮਾਰ ਦੇਣਾ ਠੀਕ ਹੈ, ਕੋਈ ਵੀ ਸਮਰਥਨ ਨਹੀਂ ਕਰੂਗਾ। ਪਰ ਮੈਨੂੰ ਐਂ ਲੱਗਦਾ ਵੀ ਤੁਸੀਂ ਆਪਣੀਆਂ ਗੱਲਾਂ ਦੇ ਨਾਲ ਇਹ ਕਹਿਣਾ ਚਾਹੁੰਦੇ ਹੋ ਕਿ ਅੱਖਾਂ ਮੀਚ ਕੇ ਬਹਿ ਜਾਓ, ਬਾਹਰ ਜੋ ਹੋ ਰਿਹਾ ਆਪਣਾ ਘਰ ਦੇਖੋ।
ਦੇਖੋ ਦੇਖੋ
ਨੈਤਿਕ ਤੌਰ ਤੇ, ਸਮਾਜਿਕ ਤੌਰ ਤੇ, ਇਨਸਾਨੀਅਤ ਤੌਰ ਤੇ ਤੁਹਾਨੂੰ ਨਹੀਂ ਲੱਗਦਾ ਕਿ ਕਿਸੇ ਕਿਸੇ ਦੀ ਜ਼ਿੰਮੇਵਾਰੀ ਤਾਂ ਬਣਦੀ ਹੈ?
ਤੁਹਾਨੂੰ ਮੈਨੂੰ ਐਂ ਲੱਗਦਾ ਮੈਨੂੰ ਐਂ ਲੱਗਦਾ ਕਿ ਜਿਵੇਂ ਤੁਸੀਂ ਮਹਿਸੂਸ ਕਰਦੇ ਆ ਕਿ ਜਿਹੜੇ ਅਜਿਹੇ ਲੋਕ ਜੇ ਮਰਦੇ ਨੇ ਤਾਂ ਚੰਗੀ ਗੱਲ ਹੈ, ਮੈਨੂੰ ਮਹਿਸੂਸ ਤੁਹਾਡੀ ਗੱਲਾਂ ਤੇ ਲੱਗਦਾ।
ਨਹੀਂ, ਮੈਂ ਤਾਂ ਕਿ ਮੈਂ ਤਾਂ ਪਹਿਲਾਂ ਕਹਿਤਾ ਕਿ ਕਤਲ, ਪਰ ਕਿਸੇ ਨੂੰ ਉਹ ਕਹਿੰਦੇ ਹੁੰਦੇ ਆ ਨਾ, ਕਹਿੰਦੇ ਹੁੰਦੇ ਆ ਨਾ ਕਿ ਕੋਈ ਉਦਾਹਰਨ।
ਮੈਂ ਦੇਖੋ ਕਹਿ ਤੁਹਾਡੇ ਮਹਿਸੂਸ ਦੀ ਗੱਲ ਕਰਦਾ, ਸੇਮ ਹੈ ਨਾ, ਜਿਵੇਂ ਤੁਹਾਨੂੰ ਲੱਗਦਾ ਉਵੇਂ ਮੈਨੂੰ ਜੋ ਲੱਗਦਾ ਮੈਂ ਦੱਸਦਾ ਤੁਹਾਨੂੰ, ਜੋ ਮੈਨੂੰ ਲੱਗਦਾ ਮੈਂ ਤੁਹਾਨੂੰ ਦੱਸਦਾ, ਜੋ ਤੁਸੀਂ ਤੁਹਾਨੂੰ ਲੱਗਦਾ ਤੁਸੀਂ ਦੱਸਦਾ।
ਹੂੰ ਹੂੰ ਜੀ ਹੂੰ
ਐਕਚੁਅਲ 'ਚ ਕੀ ਲੱਗਦਾ, ਐਕਚੁਅਲ 'ਚ ਕੀ ਆ, ਧਰਤੀ ਤੇ ਕੋਈ ਚੀਜ਼ ਦਾ ਖਾਤਮਾ ਨਹੀਂ ਹੋ ਸਕਦਾ, ਨਾ ਬੁਰਾਈ ਦਾ ਹੋ ਸਕਦਾ, ਨਾ ਅਛਾਈ ਦਾ ਹੋ ਸਕਦਾ।
ਹੂੰ ਬਿਲਕੁਲ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਲੇਕਿਨ ਕੁਆਲਿਟੀ ਦੇ ਜਿਹੜੇ ਚੀਜ਼ ਆ, ਕੋਈ ਵੀ ਕੁਆਲਿਟੀ ਦੀ ਚੀਜ਼ ਆ, ਉਹ ਕੁਆਂਟੀਟੀ 'ਚ ਨਹੀਂ ਹੋ ਸਕਦੀ।
ਹੂੰ
ਲੇਕਿਨ ਜਿਸ ਢੰਗ ਨਾਲ ਕਿਸੇ ਨੂੰ ਮਾਰ ਕੇ ਆਪਣੇ ਆਪ ਨੂੰ ਮੰਨ ਲਓ ਫੇਮਸ ਕਰਨ ਵਾਸਤੇ ਆਪਣੇ ਆਪ ਨੂੰ ਬਹੁਤ ਬੜਾ ਵੀ ਆਕਾ ਬਣਾ ਰਿਹਾ ਉਹ ਪੰਜਾਬ ਦਾ, ਬੱਚਿਆਂ ਨੂੰ ਧਮਕਾ ਰਿਹਾ, ਡਰਾ ਰਿਹਾ, ਕਾਨੂੰਨ ਨੂੰ ਉੱਪਰ, ਕਿਆ ਉਹ ਕਾਨੂੰਨ ਤੇ ਉੱਪਰ ਹੈ?
ਹੂੰ ਹੂੰ Amritpal Singh ਨੂੰ ਮਸ਼ਹੂਰ ਹੋਣ ਵਾਸਤੇ ਕੀਤਾ।
ਤੁਸੀਂ ਇਹ ਦੱਸੋ, ਕਾਨੂੰਨ ਤੇ ਉੱਪਰ ਆ ਉਹ?
ਨਹੀਂ, ਕਾਨੂੰਨ ਤੋਂ ਕਾਨੂੰਨ ਸਭ ਤੇ ਲਾਗੂ ਹੈ।
ਫਿਰ ਹੋਰ ਕਾਹਦੇ ਵਾਸਤੇ ਕੀਤਾ, ਕਾਹਦੇ ਵਾਸਤੇ ਕੀਤਾ?
ਬਿਲਕੁਲ, ਕਾਨੂੰਨ ਬਹੁਤ ਵੱਡਾ ਹੈ, ਕਾਨੂੰਨ ਤੇ ਕਾਨੂੰਨ ਤੋਂ ਬਾਹਰ ਨਹੀਂ ਜਾਣਾ ਚਾਹੀਦਾ।
ਸੋ ਇਸ ਨਹੀਂ ਤੋਂ ਦੇਖੋ, ਜੋ ਜੋ ਗੱਲ ਹੈ ਆਪਾਂ ਕਾਨੂੰਨ ਦੀ ਗੱਲ ਕਰੀਏ, ਅਸੀਂ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਠੀਕ ਨਹੀਂ ਬੈਠਦੀ, ਜੇ ਇਹਨਾਂ ਤੇ ਨਹੀਂ ਹਟਦਾ ਤਾਂ ਫਿਰ ਆਪਾਂ ਨੂੰ ਤਾਂ ਕੁਝ ਕਰਨਾ ਹੀ ਪੈਣਾ ਤਾਂ ਨਾ।
ਹੂੰ ਹੂੰ ਹੂੰ
ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ।
ਹੂੰ
ਮੈਨੂੰ ਤਾਂ ਦੁੱਖ ਹੋਇਆ।
ਤੁਹਾਨੂੰ ਫੋਨ ਆਇਆ ਕਿਸੇ ਦਾ? ਤੁਸੀਂ ਕਿਹਾ ਕਿ ਮੈਨੂੰ ਕੰਟੈਕਟ ਕਰੋ। ਕਿੰਨੇ ਵਲੌਗਰਾਂ ਨੇ, ਕਿੰਨੇ ਇਨਫਲੂਐਂਸਰਾਂ ਨੇ ਤੁਹਾਨੂੰ ਕੰਟੈਕਟ ਕੀਤਾ ਹੁਣ ਤੱਕ?
ਸੁਬਾਹ ਦਾ ਫੋਨ ਮੋਸਟਲੀ ਮੀਡੀਆ ਦਾ ਹੀ ਆਇਆ, ਹੋਰ ਕਿਸੇ ਦਾ ਨਹੀਂ ਆਇਆ। ਅਗਰ ਕੋਈ ਆਏਗਾ, ਕਿਸੇ ਨੂੰ ਅੰਮ੍ਰਿਤਪਾਲ ਮਹਿਰੋਂ ਪਰੇਸ਼ਾਨ ਕਰਦਾ, ਤੰਗ ਕਰਦਾ, ਮੈਨੂੰ ਫੋਨ ਕਰੋ। ਮੇਰਾ ਇੰਸਟਾਗ੍ਰਾਮ ਤੇ ਬਾਬਾ ਹਰਜੀਤ ਸਿੰਘ ਰਸੂਲਪੁਰ, ਮੈਨੂੰ ਮੈਸੇਜ ਪਾ ਦਿਓ, ਮੈਂ ਤੁਹਾਡੇ ਘਰ ਆਉਂਗਾ, ਮੈਂ ਤੁਹਾਡੇ ਨਾਲ ਖੜਾ।
ਕੀ ਕਰੋਗੇ, ਕੀ ਕਰੋਗੇ?
ਮੇਰੇ ਕੋਲ ਬਹੁਤ ਸਾਰੇ ਹੀਲੇ ਵਸੀਲੇ ਨੇ, ਇੱਕ ਥੋੜੀ ਆ, ਕੀ ਥੋੜੀ ਹੁੰਦਾ, ਮੌਕੇ ਪਰ ਦੇਖਾਂਗੇ,
ਹੂੰ ਰਾਖੀ ਕਰੋਗੇ ਉਹਨਾਂ ਦੀ?
ਕਿਉਂ ਨਹੀਂ ਕਰਾਂਗੇ?
ਬਹੁਤ ਸਾਰੇ ਨੇ ਜਿਨ੍ਹਾਂ ਨੂੰ ਧਮਕੀਆਂ ਜਾ ਰਹੀਆਂ, ਤੁਸੀਂ ਗਏ ਹੋ ਹੁਣ ਤੱਕ, ਪਹੁੰਚੋ ਉਹਨਾਂ ਦੇ ਘਰ?
ਕਾਨੂੰਨ ਹੈ।
ਆਪ ਬਹੁਤ ਸਾਰੀਆਂ ਕੁੜੀਆਂ ਰੋਈ ਜਾਂਦੀਆਂ ਨੇ, ਕੁੜੀਆਂ ਬਹੁਤ ਸਾਰੀਆਂ ਨੇ ਸੋਸ਼ਲ ਮੀਡੀਆ ਤੇ।
ਅਜੇ ਹੁਣ ਤੇ ਬਾਅਦ ਨਹੀਂ, ਹੁਣ ਨਹੀਂ ਧਮਕੀਆਂ ਆਈਆਂ ਹਜੇ। ਮੈਂ ਕਹਿੰਦਾ ਅੱਜ ਦਿਨ ਦੇ ਦਿਨ ਦੇ ਬਾਰਾਂ ਵਜੇ ਤੇ ਬਾਅਦ ਤੁਹਾਡੇ ਪੁਰਾਣੇ ਤਾਂ ਹੀ ਦਾ ਬੋਲਿਆ, ਜਿਹੜੀਆਂ ਜਿਹੜੀਆਂ ਧਮਕੀਆਂ ਆਈਆਂ ਉਹ ਕੱਲ ਤੇ ਪਹਿਲਾਂ ਹੀ ਆ, ਸਵੇਰ ਤੇ ਪਹਿਲਾਂ ਹੀ ਆ ਲਈਆਂ, ਹੁਣ ਨਹੀਂ ਆਉਣਗੀਆਂ,
ਮੈਂ ਹੁਣੇ ਤੁਹਾਨੂੰ ਸੋਸ਼ਲ ਮੀਡੀਆ ਖੋਲ ਕੇ ਦਿਖਾਉਣਾ, ਉਹ ਰੋ ਰਹੀਆਂ ਨੇ। ਇੱਕ ਕੁੜੀ ਕਹਿ ਰਹੀ ਹੈ ਮੇਰਾ ਪੰਜ ਮਹੀਨਿਆਂ ਦਾ ਬੱਚਾ, ਮੈਨੂੰ ਧਮਕੀਆਂ ਆ ਰਹੀਆਂ। ਤੁਸੀਂ ਜਾਓ, ਪਹੁੰਚੋ ਉਹਨਾਂ ਦੇ ਘਰੇ। ਹੂੰ ਰੁਕ ਗਈਆਂ ਤੁਹਾਡੀ ਵੀਡੀਓ ਤੋਂ ਬਾਅਦ ਰੁਕੀਆਂ।
ਰੁਕ ਜਾਣਗੀਆਂ, ਸਟਾਪ। ਜਦੋਂ ਸਮਾਜ ਦੇ ਨਾਲ ਜਦੋਂ ਆਵਾਜ਼ ਉੱਠ ਜੇ ਨਾ, ਜਦੋਂ ਬੁਰਾਈ ਦੇ ਅਗੇਂਸਟ ਸੱਚ ਦੇ ਨਾਲ ਤੁਸੀਂ ਖੜ ਜਾਓ ਤਾਂ ਲੋਕ ਮਜ਼ਬੂਤ ਹੋ ਜਾਂਦੇ ਨੇ, ਉਹਨਾਂ ਨੂੰ ਸਪਿਰਿਟ ਮਿਲਦੀ ਆ।
ਹੂੰ
ਇਸ ਗੱਲ ਕਰਕੇ ਹੁਣ ਤੇ ਬਾਅਦ ਧਮਕੀਆਂ ਨਹੀਂ ਆਉਣਗੀਆਂ ਇਹਨਾਂ ਨੂੰ, ਮੈਨੂੰ ਲੱਗਦਾ, ਮੇਰਾ ਮਹਿਸੂਸ।
ਤੁਸੀਂ ਉਤਰੋਗੇ ਮੈਦਾਨ 'ਚ ਕਿ ਸੋਸ਼ਲ ਮੀਡੀਆ ਤੇ ਸਾਰਾ ਕੁਝ ਬੰਦ ਹੋਵੇ ਕਾਨੂੰਨ ਦੇ ਦਾਇਰੇ ਦੇ ਅੰਦਰ? ਜੇ ਕਰਨਾ ਹੋਵੇ ਤਾਂ ਕੀ ਕਰੋਗੇ?
ਕਾਨੂੰਨ ਦੇ ਦਾਇਰੇ ਦੇ ਵਿੱਚ ਜਦੋਂ ਮੈਂ ਕਾਨੂੰਨ ਮੰਤਰੀ ਹੋਊਂਗਾ, ਜਿੱਦਣ ਮੈਂ ਕਾਨੂੰਨ ਮੰਤਰੀ ਬਣ ਗਿਆ, ਮੈਂ ਡੈਫੀਨੇਟਲੀ ਤੇ ਵਿਚਾਰ ਜ਼ਰੂਰ ਕਰੂੰਗਾ।
ਉਹਨਾਂ ਨੇ ਕਾਨੂੰਨ ਤੋੜਤਾ। ਨਹੀਂ, ਜ਼ਰੂਰੀ ਥੋੜੀ ਹੈ ਕਾਨੂੰਨ ਮੰਤਰੀ ਬਣਨਾ, ਬਹੁਤ ਲੋਕ ਸਮਾਜ ਸੇਵਾ ਕਰਦੇ ਨੇ ਜੀ।
ਸਮਾਜ ਸੇਵਾ ਦੇ ਨਾਮ ਤੇ ਕਿਹੜੀ ਸਮਾਜ ਸੇਵਾ ਕਰ ਰਹੇ ਨੇ, ਦੱਸੋ ਕਿਹੜੀ ਆ, ਮੈਨੂੰ ਦੱਸੋ ਕਿਹੜੀ ਸਮਾਜ ਸੇਵਾ, ਮੈਨੂੰ ਦੱਸੋ।
ਸਮਾਜ ਸੇਵਾ ਕੀਤੀ ਜਾ ਸਕਦੀ ਹੈ ਇਹਦੇ 'ਚ। ਕਰੋ ਸਮਾਜ ਸੇਵਾ, ਜਾਓ, ਜੇ ਸਮਝਾਓ ਉਹਨਾਂ ਨੂੰ, ਆਪਣੇ ਸੋਸ਼ਲ ਮੀਡੀਆ ਤੇ ਜਾਓ ਕਿ ਇਦਾਂ ਦਾ ਕੰਟੈਂਟ ਨਾ ਪਾਓ ਇਸ ਤਰ੍ਹਾਂ।
ਮੇਰਾ ਮੇਰੇ ਮੇਰੀਆਂ ਮੇਰੀਆਂ ਗੱਲਾਂ ਜਿਹੜੀਆਂ ਮੇਰੇ ਵਿਚਾਰ ਨੇ ਉਹ ਸਮਝਾਉਣ ਦਾ ਹੀ ਕੰਮ ਕਰਦੇ ਨੇ। ਮੈਂ ਤੁਹਾਨੂੰ ਵੀ ਸਮਝਾ ਰਿਹਾ ਵੀ ਗੁਰੂ ਦਾ ਸਿੱਖ ਸਾਜੋ, ਸਿੰਘ ਸਾਜੋ, ਅੰਮ੍ਰਿਤ ਛਕ ਲਓ, ਦਾੜਾ ਪ੍ਰਕਾਸ਼ ਕਰ ਲਓ।
ਹੂੰ ਹੂੰ
ਤੁਸੀਂ ਮੇਰੀ ਗੱਲ ਤੇ ਸਮਝਣਾ ਨਹੀਂ, ਸਮਝਣਾ ਨਾ, ਨਾ ਤੁਹਾਡੀ ਮਰਜ਼ੀ ਆ।
ਹੂੰ
ਹੁਣ ਤੁਹਾਡੇ ਉਹ ਕੀ ਕਰਾਂ, ਪੈਰੀ ਹੱਥ ਲਾ ਦੇਣਾ ਬਾਈ ਗੁਰੂ ਦਾ ਸਿੱਖ ਸਾਜਾ, ਮੰਨਣਾ ਤੁਸੀਂ ਨਹੀਂ ਹੈਗਾ, ਨਾਲ ਕਿ ਬੱਚੇ ਵਾਲੇ ਹੋ ਗਏ।
ਨਹੀਂ, ਇਹ ਤਾਂ ਤੁਸੀਂ ਆਪਣੀ ਸੋਚ ਰੱਖ ਲਈ, ਹੋ ਸਕਦਾ ਮੈਂ ਮੰਨ ਜਾ, ਹੋ ਸਕਦਾ ਜੇ ਤੁਸੀਂ ਮੈਨੂੰ ਜਦੋਂ ਤੁਸੀਂ ਮੈਨੂੰ ਜਦੋਂ ਤੁਸੀਂ ਮੈਨੂੰ ਮੇਰੇ ਘਰੇ ਆ ਕੇ ਸਮਝਾਓਗੇ, ਜਦੋਂ ਤੁਸੀਂ ਮੇਰੇ ਘਰੇ ਆ ਕੇ ਮੈਨੂੰ ਸਮਝਾਉਣ ਆਓਗੇ ਕਿ ਮੈਨੂੰ ਚਾਰ ਕਥਾ ਸੁਣਾਓਗੇ, ਮੈਨੂੰ ਸੁਣਾਓਗੇ, ਹੋ ਸਕਦਾ ਮੈਂ ਮੰਨ ਜਾ ਜੀ।
ਮੈਂ ਗੱਲ ਇਹੀ ਨਹੀਂ ਹੈਗੀ ਸੋਚ ਦੀ, ਜਦੋਂ ਆਪਣੇ ਤੇ ਆਉਂਦੀ ਹੈ ਨਾ, ਜਦੋਂ ਆਪਣੇ ਤੇ ਆਉਂਦੀ ਹੈ, ਜਦੋਂ ਆਪਣੇ ਤੇ ਆਉਂਦੀ ਹੈ, ਇਦਾਂ ਹੀ ਸਾਰੇ ਕਰਦੇ। ਮੈਂ ਚਲੋ ਮੈਨੂੰ ਹੋ ਸਕਦਾ ਕਿਉਂ, ਤੁਹਾਨੂੰ ਆਲਰੇਡੀ ਕਥਾ ਆਉਂਦੀਆਂ ਨੇ, ਤੁਸੀਂ ਆਲਰੇਡੀ, ਤੁਹਾਨੂੰ ਸਭ ਪਤਾ ਹੈ, ਤੁਹਾਨੂੰ ਗਿਆਨ ਹੈ, ਕਹਿੰਦੇ ਸਿੱਖੋ, ਤੁਹਾਨੂੰ ਸਭ ਗਿਆਨ ਹੈ ਤੁਹਾਨੂੰ।
ਤੁਸੀਂ ਤੁਸੀਂ ਐਫਰਟ ਤਾਂ ਕਰੋ ਨਾ, ਤੁਸੀਂ ਐਫਰਟ ਕਰੋ। ਮੈਂ ਉਹੀ ਗੱਲ ਕਹਿ ਰਿਹਾ, ਮੈਂ ਉਹੀ ਗੱਲ ਕਹਿ ਰਿਹਾ ਕਿ ਤੁਸੀਂ ਐਫਰਟ ਤਾਂ ਸ਼ੁਰੂ ਕਰੋ ਕੋਈ, ਤੁਹਾਡੇ ਐਫਰਟ ਤੇ ਕੁਝ ਹੋਵੇ ਤਾਂ ਸਹੀ।
ਮੈਂ ਤੁਹਾਤੇ ਸ਼ੁਰੂ ਕਰ, ਮੈਂ ਅੱਜ ਤੁਹਾਤੇ ਹੀ ਕਰ ਲਿਆ, ਲਾਈਵ ਕਹਿੰਦਾ ਹੈਗਾ, ਮੈਂ ਲਾਈਵ ਕਹਿੰਦਾ, ਜੇ ਜੇ ਇਹ ਗੁਰੂ ਦਾ ਸਿੰਘ ਸੱਜਦੇ, ਮੇਰੇ ਨਾਲ ਬੈਠਾ ਮੇਰਾ ਭਰਾ ਅੰਮ੍ਰਿਤ ਛਕਦਾ, ਬਾਣਾ ਪਾਉਂਦਾ, ਗੁਰੂ ਦੀ ਗੱਲ ਕਰਦਾ, ਤਾਂ ਤੁਸੀਂ ਜੋ ਕਹੋਗੇ ਮੈਂ ਕਰਨ ਨੂੰ ਤਿਆਰ ਹਾਂ ਯਾਰ।
ਲੋਕ ਬਚ ਜਾਣਗੇ ਜਿਨ੍ਹਾਂ ਨੂੰ ਕਹਿ ਰਿਹਾ ਕਿ ਅਸੀਂ ਮਾਰ ਦਿਆਂਗੇ, ਹੋ ਸਕਦਾ ਉਹ ਬਚ ਜਾਣ। ਤੁਸੀਂ ਮੈਨੂੰ ਸਮਝਾਉਣ ਆਓ, ਲਾਓ ਚਾਰ ਦਿਨ ਮੇਰੇ ਤੇ,
ਇਸ ਦੇ ਉੱਪਰ ਕੀ ਸਮਝਾਵਾਂ, ਇਸ ਦੇ ਉੱਪਰ ਕੀ ਸਮਝਾਵਾਂ?
ਮੇਰੇ ਤੇ ਚਾਰ ਦਿਨ ਲਾਓ, ਸਮਝਾਓ ਗੁਰੂਆਂ ਦੀ। ਹੋ ਸਕਦਾ ਮੈਂ ਭਟਕਿਆ ਹੋਵਾਂ, ਮੈਨੂੰ ਨਹੀਂ ਗੁਰੂਆਂ ਦੀਆਂ ਸਿੱਖਿਆਵਾਂ ਦਾ ਪਤਾ।
ਅੱਛਾ ਚਲੋ ਐਦਾ ਕਰੋ, ਚਲੋ ਜੇ ਕਿਸੇ ਜੇ ਮੇਰੇ ਚਾਰ ਨਾਲ ਦਿਨ ਰਹਿਣ ਤੇ ਬਾਅਦ ਤੁਸੀਂ ਸਿੰਘ ਸਾਦੇ ਆ, ਮੈਂ ਚਾਰ ਜਨਮ ਲੈ ਲਵਾਂ ਯਾਰ ਤੁਹਾਡੇ ਨਾਲ, ਕਨਵਿੰਸ ਨਹੀਂ ਹੂੰ, ਪਿਆਰ ਹੀ ਕਰਦਾ ਮਹਾਰਾਜ, ਮੈਂ ਕੋਈ ਡਾਂਗ ਨਹੀਂ ਮਾਰਿਆ, ਮੈਂ ਤਾਂ ਹੱਥ ਜੋੜੀ ਬੈਠਾ, ਦੇਖੋ ਤਾਂ ਸਹੀ, ਮੈਂ ਤਾਂ ਹੱਥ ਜੋੜੀ, ਕੁਛ ਨਹੀਂ।
ਮੈਂ ਮੈਨੂੰ ਕਨਵਿੰਸ ਕਰੋ, ਮੈਨੂੰ ਸਮਝਾਓ ਪੂਰੇ ਪਿਆਰ ਨਾਲ ਕਿ ਗੁਰੂ ਕੀ ਕਹਿੰਦੇ ਨੇ, ਗੁਰੂ ਦੀ ਸਿੱਖਿਆ ਕੀ ਹੈ। ਮੈਂ ਮੈਂ ਸਮਝੂੰਗਾ ਜੀ। ਰੌਲਾ ਤੇ ਇਹੀ ਹੈ, ਕਿਸੇ ਨੂੰ ਸਮਝਾਉਣਾ ਹੀ ਔਖਾ ਨਾ। ਜੇ ਕਿਸੇ ਨੂੰ ਵਾਰ-ਵਾਰ, ਕਮਲ ਕੌਰ ਨੂੰ ਬਹੁਤ ਵਾਰ ਸਮਝਾਇਆ ਸੀ, ਉਹਨਾਂ ਨੇ ਕਿਹਾ, ਉਹਨਾਂ ਨੇ ਬਹੁਤ ਵਾਰ ਸਮਝਾਇਆ।
ਆ ਦੇਖੋ ਮੈਂ ਤੁਹਾਨੂੰ ਸਮਝਾ ਰਿਹਾ ਭਰਾ, ਆ ਦੇਖ ਹੱਥ ਜੋੜੀ ਬੈਠਾ ਮੈਂ ਤਾਂ ਵੀ ਗੁਰੂ ਦਾ ਸਿੰਘ ਸਾਜਾ ਯਾਰ ਕਿੱਥੇ ਚੱਕਰਾਂ 'ਚ ਪੈ ਗਿਆ,
ਗੱਲ ਤਾਂ ਇਹ ਹੈ ਕਿ ਸਮਝਾਓ। ਨਹੀਂ, ਗੱਲ ਨੂੰ ਗੱਲ ਨੂੰ ਨਾ ਤੁਸੀਂ ਡਾਇਵਰਟ ਨਾ ਕਰੋ ਖਾਲਸਾ ਜੀ, ਆਪਾਂ ਆਪਾਂ ਲਾਈਨ ਤੇ ਰਹੀਏ।
ਡਿਵਰਟ ਨਹੀਂ ਕਰ ਰਿਹਾ ਹੈਗਾ। ਉਹਦਾ ਕਾਰਨ ਸੇਮ ਪਾਰਟੀ ਹੈ।
ਹੂੰ
ਇਸੇ ਤਰ੍ਹਾਂ ਹਰ ਇੱਕ ਬੰਦੇ ਦਾ ਆਪਦਾ ਮਨ ਹੈ, ਜਦੋਂ ਗੁਰੂ ਨੇ ਉਹ ਤੇ ਕਿਰਪਾ ਕਰਨੀ ਹੈ, ਮੇਰੇ ਤੇ ਕਿਰਪਾ ਕਰੀ ਹੈ ਮੈਨੂੰ।
ਹੂੰ ਜਦੋਂ ਡਾਲਰ ਆਉਂਦੇ ਨੇ ਨਾ ਜੀ, ਜਦੋਂ ਡਾਲਰ ਆਉਂਦੇ ਨੇ ਮਹੀਨੇ ਬਾਅਦ, ਡਾਲਰਾਂ ਨੇ ਲੋਕਾਂ ਦਾ ਦਿਮਾਗ ਇੰਨਾ ਖਰਾਬ ਕਰਤਾ ਕਿ ਉਹਨਾਂ ਨੇ ਆਪਣੇ ਬੱਚਿਆਂ ਨੂੰ ਵੀ ਵਿਸਾਰਤਾ। ਇਹ ਡਾਲਰਾਂ ਨੇ ਦਿਮਾਗ ਕੀਤਾ, ਦਿਮਾਗ ਖਰਾਬ ਕੀਤਾ। ਆਪਣੇ ਆਪ ਕੌਣ ਸਮਝੂਗਾ? ਤੁਸੀਂ ਮੰਨਦੇ ਹੋ ਜਿਹੜੇ ਬੰਦੇ ਅੱਜ ਇੱਕ ਮਹੀਨੇ ਦਾ ਵਰਗਲ ਕੰਟੈਂਟ ਪਾ ਕੇ ਦੋ ਦੋ ਢਾਈ ਢਾਈ ਲੱਖ, ਤਿੰਨ ਤਿੰਨ ਲੱਖ, ਇੱਥੋਂ ਤੱਕ ਕਿ ਦਸ ਦਸ ਲੱਖ ਰੁਪਏ ਕਮਾ ਰਹੇ ਆ, ਉਹਨਾਂ ਦਾ ਦਿਮਾਗ ਕਦੇ ਕੰਮ ਕਰੂ? ਨਹੀਂ, ਅੱਜ ਤੋਂ ਵੀਡੀਓ ਨਹੀਂ ਪਾਉਣੀ। ਤੁਹਾਨੂੰ ਲੱਗਦਾ, ਮੰਨਦੇ ਹੋ ਇਸ ਗੱਲ ਨੂੰ?
ਦੇਖੋ ਮੈਂ ਤਾਂ ਮੈਂ ਇੱਕ ਗੱਲ ਦੱਸਦਾ, ਜਿਹੜੇ ਬਲੌਗਰਸ ਨੇ ਜ਼ਿਆਦਾਤਰ ਇਹ ਉਹ ਨੇ ਜਿਨ੍ਹਾਂ ਨੂੰ ਫਿਲਮ 'ਚ ਕੰਮ ਨਹੀਂ ਮਿਲਿਆ। ਗੱਲ ਬਰਾਬਰ ਹੀ ਜਾਂਦੀ ਹੈ। ਜਦੋਂ ਜਿਹੜੇ ਇੰਡਸਟਰੀ ਦੇ ਵਿੱਚ ਲੋਕ ਨੇ, ਉੱਥੇ ਕਿਹੜਾ ਕਿਹਦੇ ਨਾਲ ਤੁਰਿਆ ਫਿਰਦਾ, ਉਹਦੇ ਨਾਲ ਤਾਂ ਜੱਫੀਆਂ ਪਾ ਪਾ ਕੇ ਫਿਲਮਾਂ ਫੋਟੋਆਂ ਖਿਚਾਉਂਦੇ ਨੇ।
ਹੂੰ
ਅੱਜ ਕੋਈ ਬਾਲੀਵੁੱਡ ਦਾ ਸਟਾਰ, ਬਾਲੀਵੁੱਡ ਦੀ ਕੋਈ ਐਕਟਰਸ, ਕੋਈ ਵੀ ਫੇਮਸ ਹਸਤੀ ਅੱਜ ਦਰਬਾਰ ਸਾਹਿਬ ਨਮਸਤਕ ਹੋਣ ਆ ਜਾਵੇ, ਸਾਰੇ ਨੇ ਮਗਰ ਮਗਰ ਦੌੜਨਾ।
ਹੂੰ ਜੀ।
ਉਹਨਾਂ ਦੱਸੋ ਕਿਹੜਾ ਧਰਮ ਦਾ ਪ੍ਰਚਾਰ ਕੀਤਾ, ਉਹਨਾਂ ਨੇ ਕਿਹੜਾ ਸਮਾਜ ਵਿੱਚ ਜਿਹੜਾ ਅਛਾਈ ਵਰਤਾਈ ਆ।
ਹੂੰ
ਹਰ ਇੱਕ ਬੰਦਾ ਜਿਹੜਾ ਸਿਰਫ ਕੀ ਹੈ, ਜਿਹਦੇ ਕੋਲ ਪੈਸੇ ਨੇ, ਜਿਹਦੇ ਅੱਗੇ ਚਾਰ ਪੰਜ ਗੱਡੀਆਂ ਨੇ, ਜਿਹਦੇ ਕੋਲ ਸ਼ੋਹਰਤ ਹੈ, ਪਾਵਰ ਹੈ, ਉਹਦੇ ਮਗਰ ਮਗਰ ਘੁੰਮਦੇ ਨੇ।
ਹੂੰ
ਉਹ ਕੁੜੀ ਦਾ ਕਤਲ ਇੱਕੇ ਕਾਰਨ ਹੋਇਆ ਕਿਉਂਕਿ ਉਹ ਕਮਜ਼ੋਰ ਸੀ, ਬਸ ਹੋਰ ਕੋਈ ਉਹਦਾ ਪੱਖ ਨਹੀਂ ਤਾਂ। ਅਗਰ ਉਹ ਕਮਜ਼ੋਰ ਨਾ ਹੁੰਦੀ, ਇਹ ਝਾਕ ਲੈਂਦੇ ਉਹਦੇ ਵੱਲ, ਅਗਲਾ ਫੜ ਕੇ ਮਾਰਦਾ ਛਿੱਤਰ।
ਹੂੰ
ਕਮਜ਼ੋਰ ਤੇ ਸਿੱਖ ਕਦੇ ਵਾਰ ਨਹੀਂ ਕਰਦਾ, ਕਮਜ਼ੋਰ ਤੇ ਕਦੇ ਸਿੱਖ ਵਾਰ ਨਹੀਂ ਕਰਦਾ, ਔਰਤ ਤੇ ਸਿੱਖ ਕਦੇ ਵਾਰ ਨਹੀਂ ਕਰਦਾ, ਬੱਚਿਆਂ ਤੇ ਕਦੇ ਵਾਰ ਨਹੀਂ ਕਰਦਾ।
ਇੰਦਰਾ ਗਾਂਧੀ ਔਰਤ ਸੀ,
ਇੱਕ ਵੀ ਆਇਰਨ ਲੇਡੀ ਤੀ, ਪ੍ਰਧਾਨ ਮੰਤਰੀ ਤੀ ਉਹ ਦੇਸ਼ ਦੀ।
ਪਰ ਠੀਕ ਕੀਤਾ ਸੀ ਉਹਨਾਂ ਨੇ?
ਤੁਹਾਡਾ ਵਿਸ਼ਾ ਉਹ ਆ ਤਾਂ ਆਪਾਂ ਉਹਦੇ ਤੇ ਗੱਲ ਦੇਖੋ, ਪਹਿਲਾਂ ਆਪਾਂ ਆਪਾਂ ਪਹਿਲਾਂ ਆ ਜਾਈਏ ਨਾ।
ਨਹੀਂ, ਮੈਂ ਔਰਤ, ਮੈਂ ਤੁਸੀਂ ਔਰਤ ਦੀ ਗੱਲ ਕੀਤੀ, ਮੇਰੇ ਮੇਰੇ ਕਲਿੱਕ ਕੀਤਾ, ਮੇਰੇ ਮੇਰੇ ਦਿਮਾਗ 'ਚ ਕਲਿੱਕ ਕੀਤਾ, ਮੈਂ ਤੁਹਾਡੇ ਨਾਲ ਡਿਸਕਸ ਕਰ ਰਿਹਾ।
ਮੈਂ ਕੀ ਮੈਂ ਮੈਂ ਤੁਹਾਨੂੰ ਮੈਂ ਉਸੇ ਦੀ ਗੱਲ ਕਰਦਾ, ਉਹ ਉਹਨੂੰ ਕੀ ਹੈ, ਮੈਂ ਤੁਹਾਨੂੰ ਕੁਇਕ ਆਨਸਰ ਦਿੱਤਾ ਕਿ she is the prime minister.
ਹੂੰ ਉਹਨੇ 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 ਆਪਣੇ ਦਾਇਰੇ ਦੇ ਵਿੱਚ ਰਹਿ ਕੇ ਗਲਤ ਕੀਤਾ ਪੰਜਾਬ ਦੇ ਨਾਲ, ਪੰਜਾਬ ਦੇ ਲਈ।
ਉਹਨੇ ਭੁਗਤ ਲਿਆ, ਉਹਨੇ ਉਹਨੇ ਇਹਨੇ ਹਰਮੰਦਰ ਸਾਹਿਬ ਤੇ ਅਟੈਕ ਕੀਤਾ।
ਉਹਨੇ ਇਹਨੇ ਵੀ ਗਲਤ ਕੀਤਾ, ਇਹਨੇ ਵੀ ਗਲਤ ਕੀਤਾ। ਨਹੀਂ ਜ਼ਰੂਰੀ ਹੈ ਕੋਈ ਹਰਮੰਦਰ ਸਾਹਿਬ ਤੇ ਅਟੈਕ ਕਰੇ ਜੀ?
ਤੁਸੀਂ ਤੁਸੀਂ ਤਾਂ ਕਿਉਂ ਨਹੀਂ, ਤੁਸੀਂ ਕੀ ਤੁਸੀਂ ਤੁਸੀਂ ਗਲਤ ਗੱਲ ਹੈ, ਗਲਤ ਗੱਲ ਹੈ।
ਹਰ ਬੰਦਾ ਹਰਮੰਦਰ ਸਾਹਿਬ ਤੇ ਅਟੈਕ ਕਰੇ ਫੇਰ ਉਹਨੇ ਫੇਰ ਉਹਦਾ ਸੋਧਾ ਲੱਗੂਗਾ।
ਤੁਸੀਂ ਇੱਥੇ ਗਲਤ, ਤੁਸੀਂ you are wrong, you are wrong.
ਮੈਂ ਸਮਰਥਨ ਨਹੀਂ ਕਰਦਾ ਕਿਸੇ ਨੂੰ ਮਾਰਨ the, ਮੈਂ ਸਮਰਥਨ ਨਹੀਂ ਕਰਦਾ ਕਿ ਕਿਸੇ ਨੂੰ ਮਾਰੋ, ਪਰ ਗੱਲ ਇਹ ਹੈ ਔਰਤ ਤੇ ਹੱਥ ਚੁੱਕਣਾ ਬਿਲਕੁਲ ਮਾੜੀ ਗੱਲ ਆ।
ਤੁਸੀਂ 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 ਰੋਂਗ ਹੋ ਇੱਥੇ, ਤੁਸੀਂ ਰੋਂਗ ਹੋ।
ਸਾਡੇ ਗੁਰੂ ਨਹੀਂ, ਹਰ ਧਰਮ ਕਹਿੰਦਾ ਔਰਤ, ਮਜ਼ਲੂਮ, ਬੱਚਾ, ਬਜ਼ੁਰਗ ਨਹੀਂ ਹੱਥ ਚੁੱਕਣਾ ਚਾਹੀਦਾ। ਪਰ ਜੇ ਕੋਈ ਤੁਹਾਡੇ ਗਲਮੇ ਨੂੰ ਹੱਥ ਪਾਊਗਾ ਕੀ ਕਰੋਗੇ?
ਉਹਨੇ ਮੈਨੂੰ ਇੱਕ ਗੱਲ ਦੱਸੋ, ਮੈਨੂੰ ਇੱਕ ਗੱਲ ਦੱਸੋ,
ਤੁਹਾਡੇ ਘਰ ਦੇ ਵਿੱਚ ਲਿਆ ਕੇ ਕੂੜਾ ਕਰਕਟ ਸੁੱਟ ਕੇ ਜਾਊਗਾ ਕੀ ਕਰੋਗੇ?
ਤੁਹਾਡੇ ਘਰ ਆਈ ਉਹ, ਤੁਹਾਡੇ ਘਰ ਤੁਹਾਡੇ ਘਰ ਕੂੜਾ ਸੁੱਟ ਕੇ ਆਈ, ਤੁਹਾਡੇ ਬੱਚੇ ਨਹੀਂ ਖਰਾਬ ਕਰੇ ਉਹਨੇ।
ਧੱਕੇ ਤਾਂ ਮਾਰੋਗੇ ਨਾ ਚਾਰ। ਨਹੀਂ, ਹਰ ਘਰ ਦੇ ਵਿੱਚ ਕੂੜਾ ਹੈ ਜੀ, ਹਰ ਘਰ ਦੇ ਵਿੱਚ ਕੂੜਾ ਹੈ, ਇਹ ਕਿੱਥੇ ਨਹੀਂ ਹੈਗਾ?
ਮੈਨੂੰ ਇੱਕ ਪਹਿਲਾਂ ਦੱਸ, ਪਹਿਲਾਂ ਆਪਾਂ ਆਪਣੇ ਦੋਨਾਂ ਆਪਾਂ ਦੋਨੇ ਆਪਣੇ ਘਰਾਂ ਦੀ, ਮੇਰੇ ਬੱਚਿਆਂ ਨੇ ਉਹਦਾ ਕਦੇ ਵੀ ਰੀਲ ਨਹੀਂ ਦੇਖੀ, ਮੇਰੀ ਘਰ ਵਾਲੀ ਨੇ ਨਹੀਂ ਦੇਖੀ, ਮੇਰੀਆਂ ਭੈਣ ਨੇ ਨਹੀਂ ਦੇਖੀ, ਮੇਰੇ ਮਾਂ-ਬਾਪ ਨੇ ਨਹੀਂ ਦੇਖੀ, ਮੇਰੇ ਪਰਿਵਾਰ 'ਚ ਕਿਸੇ ਨੇ ਨਹੀਂ ਦੇਖੀ, ਨਾ ਮੇਰੇ ਘਰ ਕਦੇ ਉਹਦੀ ਐਂਟਰੀ ਹੋਈ।
ਹੂੰ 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 ਤੁਹਾਨੂੰ ਵੈਸੇ ਮੈਂ ਵੈਸੇ ਇੱਕ ਇੱਕ ਵੈਸੇ ਮੈਂ ਇੱਕ ਪੁੱਛ ਰਿਹਾ, ਮੈਂ ਇੱਕ ਗੱਲ ਪੁੱਛ ਰਿਹਾ, ਤੁਸੀਂ ਕਦੇ ਕਮਲ ਕੌਰ ਦੀ ਕੋਈ ਵੀਡੀਓ ਨਹੀਂ ਦੇਖੀ?
ਤੁਹਾਡੇ ਘਰ ਹੋਈ? ਤੁਸੀਂ ਮੈਂ ਮੈਂ ਸਮਾਜ ਦਾ ਹਿੱਸਾ ਯਾਰ।
ਤੁਹਾਨੂੰ ਨਹੀਂ ਪਤਾ?
ਨਹੀਂ ਦੇਖੀ, ਨਹੀਂ ਦੇਖੀ।
ਮੈਂ ਦਿਖਾਵਾਂ ਤੁਹਾਨੂੰ ਵੀਡੀਓ ਦੀ ਇੱਕ ਇੱਕ ਵੀਡੀਓ ਦਿਖਾਵਾਂ ਮੈਂ ਤੁਹਾਨੂੰ, ਉਹਨੂੰ ਜਸਟੀਫਾਈ ਕਰ ਲਓਗੇ ਫਿਰ ਉਸ ਤੋਂ ਬਾਅਦ?
ਆ ਮੈਂ ਕੱਲ ਦੇਖ ਲਾਂ, ਮੈਂ ਕਾਹਦੇ ਵਾਸਤੇ ਦੇਖਣੀ ਆ? ਮਰੇ ਹੋਏ ਬੰਦੇ ਨੂੰ ਕੀ ਕਾਹਦੇ ਵਾਸਤੇ ਦੇਖਣੀ ਆ?
ਨਹੀਂ ਨਹੀਂ, ਮੈਂ ਇੱਕ ਵੀਡੀਓ ਦਿਖਾ ਦਿੰਦਾ ਤੁਹਾਨੂੰ, ਫਿਰ ਆਪਾਂ ਜਸਟੀਫਾਈ ਨਾ ਨਾ ਕਰੀਏ।
ਕਾਹਦੇ ਵਾਸਤੇ? ਆਹੀ ਤਾਂ ਬਿਮਾਰੀ ਹੈ ਤੁਹਾਨੂੰ ਕਿ ਤੁਸੀਂ ਦੇਖਦੇ ਹੋ, ਬਿਮਾਰੀ ਉਹ ਆ, ਕਿਉਂ ਦੇਖਦੇ ਹੋ?
ਹੂੰ ਹਾਂ, ਨਹੀਂ ਫਿਰ ਇਹ ਤਾਂ ਦੇਖੋ ਸਮਾਜ ਦੇ ਵਿੱਚ ਇੱਕ ਬੰਦਾ ਤਾਂ
ਚੰਗੀ ਚੀਜ਼ ਨਹੀਂ ਦੇਖਾਂ ਤੁਹਾਨੂੰ ਤੁਹਾਨੂੰ ਦੇਖੋ ਕੀ ਜ਼ੋਰ ਲਾ ਰਿਹਾ, ਆਹ ਦੇਖ ਲੈ, ਕੋਈ ਗੁਰਬਾਣੀ ਦੀ ਗੱਲ ਦਿਖਾ ਦਿਓ ਮੈਨੂੰ, ਕੋਈ ਆਪਣੇ ਬੱਚੇ ਨੂੰ ਚੱਜ ਦੀਆਂ।
ਹੂੰ ਨਹੀਂ ਫਿਰ ਜਿਹਦੇ ਨਾਲ ਖੜਨਾ ਘੱਟੋ ਘੱਟ ਘੱਟੋ ਘੱਟ ਇਹਨੂੰ ਘੱਟੋ ਘੱਟ ਇਹਨੂੰ ਬੈਲੈਂਸ ਤਾਂ ਕਰੀਏ ਨਾ ਜੀ।
ਲੋਕ ਪਤਾ, ਲੋਕਾਂ ਦੀ ਮੈਂਟੈਲਿਟੀ ਪਤਾ ਕਿਆ, ਜਦੋਂ ਤਾਂ ਨਾ ਮੈਂ ਦੱਸਦਾ ਮੇਨ ਮੇਨ ਉੱਥੇ ਗੱਲ ਇੱਥੇ ਚਰਚਾ ਪਤਾ ਕਿਆ ਹੁੰਦੀ ਆ।
ਤੁਸੀਂ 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 ਇਸ ਗੱਲ ਦਾ ਵਿਰੋਧ ਕਰਦੇ ਹੋ ਕਿ ਵਰਗਲ ਕੰਟੈਂਟ ਨਹੀਂ ਆਉਣਾ ਚਾਹੀਦਾ ਜਾਂ ਜਾਂ ਉਹਦਾ ਹਮਾਇਤੀ ਹੋ ਤੁਸੀਂ?
ਮੈਂ ਮੈਂ ਇੱਕ ਗੱਲ ਦੱਸਦਾ, ਨਾ ਮੈਂ ਹਮਾਇਤੀ ਹਾਂ ਨਾ ਮੈਂ ਐਂਟੀ ਹਾਂ।
ਹੂੰ ਹੂੰ ਤੁਸੀਂ ਕਹਿੰਦੇ ਹੋ ਕਿ ਦੇਖੋ ਹੀ ਨਾ, ਇੱਥੇ ਹੀ ਨਿਬੇੜ ਦਿਓ ਗੱਲ।
ਮੈਂ ਮੇਰਾ ਮੇਰਾ ਮੰਨਣਾ ਕਿ ਤੁਹਾਡੇ ਕੋਲ ਇਸ ਸਭ ਤੋਂ ਵਧੀਆ ਵਿਚਾਰ ਕੀ ਆ, ਤੁਸੀਂ ਮਾੜੀ ਚੀਜ਼ ਨਾ ਦੇਖੋ, ਤੁਸੀਂ ਆਪਣੀ ਮਾੜੀ ਚੀਜ਼ ਨਾ ਸੁਣੋ।
ਹੂੰ ਹੂੰ
ਸਭ ਤੋਂ ਅੱਛਾ ਗੁਰਮਤਿ ਇਹ ਕਹਿੰਦੀ ਆ, ਤੁਸੀਂ ਗੁਰੂ ਤੇ ਵੱਡੇ ਨਹੀਂ, ਮੈਂ ਵੀ ਗੁਰੂ ਤੋਂ ਵੱਡਾ ਨਹੀਂ ਹੈਗਾ।
ਜੀ ਬਿਲਕੁਲ।
ਗੁਰਬਾਣੀ ਕੀ ਕਹਿੰਦੀ ਆ? ਕੰਨਾਂ ਦੇ ਨਾਲ, ਅੱਖਾਂ ਦੇ ਨਾਲ ਇਹ ਚੀਜ਼ਾਂ ਨੂੰ ਆਪਾਂ ਸਰਵਣੇ ਨਾ ਕਰੀਏ, ਮਾੜੀਆਂ ਚੀਜ਼ਾਂ ਨੂੰ ਨਾ ਕਰੀਏ।
ਹੂੰ
ਠੀਕ ਹੈ ਨਾ ਗੱਲ? ਚੰਗੀਆਂ ਚੀਜ਼ਾਂ ਦੀ ਸਾਂਝ ਕਰੀਏ। ਇਸ ਗੱਲ ਕਰਕੇ ਆਪਾਂ ਨੂੰ ਇਹ ਰਾਹ ਤੇ ਜਾਣਾ ਹੀ ਨਹੀਂ ਚਾਹੀਦਾ। ਮੈਨੂੰ ਪਤਾ ਨਹੀਂ ਤਾਂ ਹੈਗਾ, ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ, ਟੱਚਵੁੱਡ, ਕਿ ਮੈਨੂੰ ਉਹਦੀ ਆਈਡੀ ਦਾ ਕਦੇ ਦੇਖੀ ਹੋਣੀ ਹੈਗੀ।
ਹੂੰ
ਅਰੇ ਮੈਂ ਕੱਲ ਚੈੱਕ ਕੀਤੀ, ਦੇਖੀ ਹੈ ਵੀ ਇਹਦੇ ਕਿੰਨੇ, ਸਿਰਫ ਇਹਨੇ ਦੇਖੇ ਫਾਲੋਅਰਸ ਕਿਤਨੇ ਨੇ, ਸਾਢੇ ਚਾਰ, ਮੈਂ ਕਰੀਆਂ ਹੀ ਨਹੀਂ ਹੈਗੀਆਂ।
ਵੀਡੀਓ ਤਾਂ ਨਹੀਂ ਓਪਨ ਹੋਈ? ਹੂੰ
ਸਾਢੇ ਚਾਰ ਲੱਖ ਬੰਦਾ ਉਹਨੂੰ ਫੋਲੋ ਕਰਦਾ, ਲਗਭਗ ਚਾਰ ਲੱਖ ਪਲੱਸ ਸੀਗਾ।
ਹੂੰ ਹੂੰ
ਤੇ ਉਹ ਜਿਹੜੇ ਚਾਰ ਲੱਖ ਬੰਦੇ ਨੇ, ਕਿਆ ਉਹ ਸਮਾਜ ਦਾ ਹਿੱਸਾ ਨਹੀਂ ਹੈਗੇ?
ਨਹੀਂ, ਉਹ ਵੀ ਮਾੜੀ ਮਾਨਸਿਕਤਾ ਦੇ ਨੇ ਜੀ,
ਤੇ ਸਾਰਿਆਂ ਨੂੰ ਫਾਂਸੀ ਲਾ ਦਈਏ ਉਹਨੂੰ?
ਮਾੜੀ ਮਾਨਸਿਕਤਾ ਦੇ ਲੋਕ ਬਹੁਤ ਨੇ, ਪਰ ਚੰਗੀ ਮਾਨਸਿਕਤਾ ਵਾਲੇ ਤਾਂ ਹੈਗੇ ਨੇ ਨਾ, ਬਰਾਬਰ ਹੈ ਕੰਮ।
ਤੁਸੀਂ ਕਿਆ ਤੁਸੀਂ ਕਿਆ ਮੈਨੂੰ ਇੱਕ ਗੱਲ ਦੱਸੋ,
ਕਿਸੇ ਨੂੰ ਸਮਝਾਉਣਾ ਮਾੜੀ ਗੱਲ ਤਾਂ ਨਹੀਂ।
ਮਾਰਨ ਵਾਲੇ ਚੰਗੇ ਨੇ?
ਮੈਂ ਤਾਂ ਪਹਿਲਾਂ ਮੈਂ ਤਾਂ ਗੱਲ ਦਾ ਸ਼ੁਰੂ ਤੋਂ ਕਰ ਰਿਹਾ ਕਿ ਮਾਰਨਾ ਮਾਰਨਾ ਕਿਸੇ ਨੂੰ ਗਲਤ ਹੈ, ਮਾਰਨਾ ਕਿਸੇ ਨੂੰ ਗਲਤ ਹੈ।
ਗੱਲ ਤੁਸੀਂ ਇੱਕ ਪਾਸ ਡਬਲ ਮਾਈਂਡਡ ਨਾ ਨਾ ਚਲੋ, ਡਬਲ ਗੇਮ ਨਹੀਂ ਕਰੀਦੀ ਹੈਗੀ ਕਦੇ ਵੀ, ਸੱਚ ਬੋਲੀਦਾ ਹੁੰਦਾ। ਤੁਹਾਡਾ ਕੀ ਲੱਗਦਾ, ਤੁਹਾਨੂੰ ਕੀ ਕੀ ਵਿਚਾਰ ਨੇ ਤੁਹਾਡੇ, ਕੀ ਕਰਨਾ ਚਾਹੀਦਾ?
ਕੌਣ ਕੀ ਲੱਗਦਾ ਕੌਣ?
ਮੇਰਾ ਤਾਂ ਮੰਨਣਾ ਇਹ ਆ, ਅਜਿਹੀਆਂ ਵੀਡੀਓਜ਼ ਤੁਹਾਨੂੰ ਦੇਖਣੀਆਂ ਨਹੀਂ ਜਿਹੜੇ ਟੇਸਟ ਰੱਖਦੇ ਆ, ਜਿਹੜੇ ਲੋਕ ਟੇਸਟ ਆ।
ਹੂੰ
ਹੁਣ ਮੰਨ ਲਓ ਸਪੋਜ਼ ਕਰ ਲਓ, ਮੈंने ਮੈਂ ਕਦੇ ਨਾਨ ਵੈਜ ਨਹੀਂ ਟੇਸਟ ਕੀਤਾ, ਮੈਂ ਕਦੇ ਦੁਕਾਨ ਕੋਲ ਨੂੰ ਵੀ ਨਹੀਂ ਲੰਘਦਾ, ਸਗੋਂ ਮੈਨੂੰ ਤਾਂ ਸਮੈਲ ਲੱਗਦੀ ਆ ਉਹਦੀ।
ਹੂੰ ਹੂੰ ਠੀਕ ਹੈ।
ਮੈਂ ਕਦੇ ਸ਼ਰਾਬ ਦਾ ਠੇਕਾ ਲਿਖਿਆ ਵਾ ਹੁੰਦਾ, ਮੈਂ ਕਦੇ ਉੱਥੇ ਨੂੰ ਨਹੀਂ ਲੰਘਦਾ ਹੈਗਾ ਵੀ ਵੀ ਵਿੱਚ ਭੀੜ ਦੇ ਜਾ ਕੇ ਵਿੱਚ ਵੜ ਜਾਵਾਂ, ਮੇਰਾ ਉਹ ਰਾਹ ਹੀ ਨਹੀਂ ਹੈਗਾ।
ਹੂੰ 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 ਹੂੰ
ਸੇਮ ਪਾਰਟ ਹੈ, ਹਰ ਬੰਦੇ ਦਾ ਜਿਹੜੀ ਸੋਚ ਹੈ ਲੋਕ ਦੇਖਣਾ ਚਾਹੁੰਦੇ ਨੇ, ਤਾਂ ਹੀ ਬਣਾਉਂਦੇ।
ਹੂੰ
ਦੇਖਦੇ ਤਾਂ ਕੌਣ ਹੈ? ਬਣਾਉਣ ਵਾਲਾ ਤਾਂ ਇੱਕ ਹੈ।
ਹੂੰ
ਬਣਾਉਣ ਵਾਲਾ ਕੌਣ ਹੈ? ਇੱਕ ਬੰਦਾ ਹੈ, ਇੱਕ ਲੇਡੀ ਹੈ ਨਾ ਬਣਾਉਣ ਵਾਲੀ।
ਹੂੰ ਹੂੰ
ਦੇਖਣ ਵਾਲੇ ਸਾਲੇ ਕਰੋੜਾਂ ਨੇ, ਵਿਊ ਤਾਂ ਕਰੋੜਾਂ ਨੇ, ਇਹ ਤਾਂ ਮਤਲਬ ਕਰੋੜਾਂ ਹੀ ਬੰਦੇ ਗਲਤ ਨੇ।
ਹੂੰ ਜੇ ਉਹਦੀ ਥਾਂ ਤੇ ਆਪਾਂ ਉਹਨਾਂ ਨੂੰ ਚੰਗੀਆਂ ਚੀਜ਼ਾਂ ਪਰੋਸ ਦਈਏ, ਉਹ ਦੇਖ ਲੈਣਗੇ।
ਮੈਂ ਤਾਂ ਉਹੀ ਸਮਝਾਉਣਾ, ਮੈਂ ਉਹੀ ਸਮਝਾਉਣਾ ਤੁਹਾਨੂੰ, ਤੁਸੀਂ ਸਮਝੋ ਥੋੜ੍ਹੀ ਜਿਹੀ ਗੱਲ, ਸਿੱਖੀ ਦਾ ਪ੍ਰਚਾਰ ਕਰੀਏ।
ਜਿਹਨੇ ਸੋਸ਼ਲ ਮੀਡੀਆ ਦੇਖਣਾ ਉਹਨੇ ਸੋਸ਼ਲ। ਚਲੋ ਆਪਾਂ ਆਖਰ ਤੇ ਜਿਹੜੇ ਜਿਹੜੇ ਇਸ ਤਰ੍ਹਾਂ ਦਾ ਕੰਟੈਂਟ ਲੈ ਕੇ ਆਉਂਦੇ ਬਾਬਾ ਜੀ, ਘੱਟੋ ਘੱਟ ਜਾਂਦੇ ਜਾਂਦੇ ਬੇਨਤੀ ਤਾਂ ਕਰ ਦਿਓ ਉਹਨਾਂ ਨੂੰ ਕਿ ਅਜਿਹਾ ਕੰਟੈਂਟ ਨਾ ਬਣਾਓ।
ਮੈਂ ਤਾਂ ਪੁੱਤ ਇਹ ਕਹਿਣਾ ਕਿ ਜੇ ਤੁਹਾਨੂੰ ਮਹਿਰੋਂ ਤੰਗ ਕਰਦਾ, ਮਹਿਰੋਂ ਤੰਗ ਕਰਦਾ, ਤੁਸੀਂ ਮੈਨੂੰ ਤੁਸੀਂ ਮੈਸੇਜ ਕਰੋ, ਡਰਨਾ ਨਹੀਂ ਹੈਗਾ ਜਮੀ।
ਕੰਟੈਂਟ ਬਾਰੇ ਵੀ ਕਹਿ ਦਿਓ ਕਿ ਨਾ ਇਦਾਂ ਦਾ ਬਣਾਉਣ।
ਪੁੱਤ ਤੁਹਾਨੂੰ ਰੱਬ ਅਕਲ ਦੇਵੇ, ਤੁਹਾਨੂੰ ਸਮੱਤ ਬਖਸ਼ੇ, ਗੁਰਮ ਗੁਰੂ ਸਾਹਿਬ ਤੁਹਾਡੇ ਤਰਸ ਖਾਣ, ਸਾਰਿਆਂ ਨੂੰ ਮਹਾਰਾਜ ਤਰਸ ਖਾਵੇ, ਲੇਕਿਨ ਕਿਤੇ ਡਰਨਾ ਨਹੀਂ ਹੈਗਾ। ਜੇ ਕੋਈ ਧਮਕਾਉਂਦਾ, ਆਪਾਂ ਆਜ਼ਾਦ ਭਾਰਤ ਦੇ ਹਿੱਸੇ, ਆਪਾਂ ਗੁਲਾਮ ਥੋੜੀਆਂ ਅਜਿਹੇ ਬੰਦੇ ਦੇ, ਆਪਾਂ ਡਰਨਾ ਨਹੀਂ ਕਿਸੇ ਗੱਲੋਂ। ਮੈਂ ਤੁਹਾਡੇ ਨਾਲ ਹਾਂ।
ਬਹੁਤ ਧੰਨਵਾਦ ਜੀ, ਸ਼ੁਕਰੀਆ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਾਂ ਤੁਸੀਂ ਸਾਰੀ ਗੱਲਬਾਤ ਸੁਣੀ ਹੈ, ਇਸ ਗੱਲਬਾਤ ਨੂੰ ਸੁਣ ਕੇ ਤੁਹਾਡੇ ਵਿਚਾਰ ਕੀ ਬਣਦੇ ਆ, ਕਮੈਂਟ ਬਾਕਸ ਖੁੱਲ੍ਹਾ ਹੈ, ਤੁਸੀਂ ਆਪਣੀ ਪ੍ਰਤੀਕਿਰਿਆ ਸਾਡੇ ਤੱਕ ਪਹੁੰਚਾ ਸਕਦੇ ਹੋ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।